ਸਬਜ਼ੀ ਕਾਹਦੀ ਰੱਖੀ ਆ ਮੰਮੀ?
ਸਬਜ਼ੀ ਮੈਂ ਦੱਸਾਂ।
ਮੱਝ ਥੋੜੀ ਜੀ ਚਾਟ ਤੇ ਹੋਈ ਵੀ ਆ।
ਨਾਲੇ ਰੋਜੀ ਰੋਟੀ ਚੱਲਦੀ, ਨਾਲੇ ਚੱਲਦੀ ਮਾਪਿਆਂ ਦੀ ਦਵਾਈ ਹੈ। ਤਾਂਗੋ ਜਾਗੋ gym ਵਾਲਿਆਂ ਦੀ ਆਈ ਹੈ ਇਹ ਤਾਂ।
ਅੱਜ ਦਿਨ ਚੜਿਆ ਤੇਰੇ ਰੰਗ ਵਰਗਾ ਤੇ ਸਾਫ ਅੱਜ ਮੌਸਮ ਤੇ ਸਾਹਮਣੇ ਖੜਾ ਕਾਲਾ ਭਲਵਾਨ, ਪਤਾ ਨਹੀਂ ਕੀ ਬਿਉਂਤਾਂ ਘੜੀ ਜਾਂਦਾਗਾ। ਤੇ ਦੂਰੋਂ ਦਿਖ ਗਿਆ ਸੀ, ਮੈਂ ਕਿਹਾ ਚੱਲ ਕਾਲੇ ਕੀ ਗਲੀ 'ਚ ਇੱਕ ਗੇੜਾ ਮਾਰਿਆ ਆਉਂਦੇ ਆ। ਤੇ ਹੁਣੇ ਹੁਣੇ gym ਦੀ ਡਿਊਟੀ ਤੋਂ ਵਾਪਸ ਆਉਣ ਲੱਗੇ ਸੀ ਦਾਸ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਜੁੜ ਗਏ ਆ ਕਾਲੇ ਦੇ ਨਾਲ। ਤੇ ਕਾਲਾ ਭਲਵਾਨ ਵੀ ਡੋਲ ਨਹੀਂ ਧਰ ਕੇ ਹੋ ਗਿਆ ਥੋੜਾ ਜਿਹਾ ਉਰੇ ਨੂੰ। ਤੇ ਕੀ ਹਾਲ ਆ ਸੱਜਣਾ? ਕਿਵੇਂ ਵਧੀਆ?
ਠੀਕ ਹੈ।
ਅੱਜ ਪਾਇਆ ਦੁੱਧ ਨਾ?
ਦੁੱਧ ਪਾਇਆ ਮੈਂ ਬਹੁਤ।
ਹਾਂ, ਮੈਂ ਲਾ ਦੇਖਿਆ ਨਹੀਂ, ਮੈਂ ਤਾਂ ਉਹ ਉੱਥੋਂ ਦੇਖਿਆ ਤੈਨੂੰ, ਤੂੰ ਇੱਥੇ ਖੜਾ ਬਾਬਾ ਜਰਦਾ ਨਾ।
ਮੇਰਾ ਤੇਰੇ ਵੀ ਨਹੀਂ ਖਿਆਲ ਨਹੀਂ ਕਰਿਆ, ਗੋਪੀ ਮਿਲ ਗਿਆ ਸੀ ਮੈਨੂੰ।
ਕੀ ਡੱਕੇ ਜੇ ਤੋੜੀ ਜਾਂਦੇ ਬਿਉਂਤਾਂ ਹੀ ਘੜੀ ਜਾਂਦੇ ਸੀ।
ਉਹ ਕੀ ਡੱਕੇ ਯਾਰ, ਮੈਨੂੰ ਤਾਂ ਧਿਆ ਗਿਆ ਨਾ ਪੁਰਜਾ ਮਸ਼ੀਨ ਦੀ, ਦਿਖਾ ਦਿੰਦੇ ਆ ਜਾ।
ਅੱਛਾ ਅੱਛਾ,
ਮਸ਼ੀਨਰੀ ਦਾ ਪੁਰਜਾ ਧਿਆ ਗਿਆ ਮੇਰਾ ਵੀਰ, ਜੇ ਕਹਿੰਦਾ ਹੈਗਾ ਤਾਂ ਲਿਜਾ ਸਕਦਾ ਆਪਣੇ ਕੋਲੋਂ।
ਹਾਂ ਖੰਬੇ ਕੋਲੇ ਪਿਆ।
ਤੇ ਆ ਪਿਆ ਨਿਸ਼ਾਨੀ ਦੱਸ ਕੇ ਦਿਖਾਈ ਇਹਨਾਂ ਨਾਲ ਤਾਂ।
ਅਮ ਛੋਟੇ ਚੱਕੇ ਦਾ ਕਿਸੇ ਦਾ, ਤਵੀਆਂ ਦਾ, ਇਹ ਤਵੀਆਂ ਦਾ ਤਾਂ ਪਰ ਵੱਡਾ ਹੁੰਦਾ ਉਹ ਵੀ ਹਨਾ।
ਛੋਟੇ ਮੋਟਰ ਮੋਟਰਸਾਈਕਲ ਵਾਲੀ ਰੇਹੜੀ ਦਾ, ਮੋਟਰਸਾਈਕਲ ਵਾਲੀ ਰੇਹੜੀ ਦਾ, ਮੋਟਰਸਾਈਕਲ ਰੇਹੜੀ ਦਾ।
ਹਾਂ, ਛੋਟੇ ਚੱਕੇ ਦਾ। ਠੀਕ ਆ ਭਾਈ, ਜੇ ਕਿਸੇ ਵੀਰ ਦਾ ਪਿੰਡੋਂ ਗੁਆਂਢੋਂ ਕਿਸੇ ਵੀਰ ਦਾ ਆਹ ਕੱਪ ਡਿੱਗਿਆਗਾ ਬੈਰਿੰਗ ਵਾਲਾ ਤਾਂ ਕਾਲੇ ਭਲਵਾਨ ਤੋਂ ਲਿਜਾ ਸਕਦੇ ਹੋ, ਠੀਕ ਹੈ।
ਹਾਂ, ਆਪਾਂ ਬਿਲਕੁਲ ਇਹਨੂੰ ਸਾਫ਼ ਕਰਕੇ ਮੈਂ ਕਿਹਾ ਚੱਲ ਉੱਥੇ ਰੱਖ ਦਾਂਗੇ ਬਾਹਰ ਕੇ, ਜਿਹੜੇ ਭਰਾ ਦਾ ਹੋਇਆ ਲੈ ਜੂ ਹਨਾ।
ਹਾਂ ਹਾਂ ਹਾਂ, ਲੋਟ ਆ ਲੋਟ ਆ ਮਾਹੌਲ। ਤੇ ਖੈਰ ਇਸ ਗੱਲੋਂ ਚੰਗਾ ਸੁਣੀ ਦਾ ਭਲਵਾਨ ਆ। ਤੇ ਕਹਿੰਦੇ ਖਿੱਚ ਕੇ ਆਸ਼ਾ ਟਰੈਕਟਰ ਸਟਾਰਟ ਕਰਨਾ ਮੇਰੇ ਵੀਰੋ, ਕਰਨਾ ਨਾ।
ਕਰਨ ਕਰਨਾ ਬਾਈ, ਹੋਰ ਯਾਰ ਉਹ
ਹਾਂ, ਇੱਧਰ ਨੂੰ ਘੁੰਮ ਜਾ ਮਾੜਾ, ਟੋਬਾ ਆਜੂ ਪਿੱਛੇ, ਨਾਲੇ ਉਹ ਟਰੈਕਟਰ ਵਾਲੇ ਭਾਈ ਦਾ ਘਰ ਆਜੂਗਾ।
ਭਾਈ ਕਰੋ ਜੀ।
ਤੇ ਕੱਲ ਪਰਸੋਂ ਨਾਨਕੀ ਗਿਆ ਉਸੇ ਲਾਡੀ ਵੀ ਆਪਣੇ ਨਾਲ ਹੈ, ਮਾਮੇ ਦੀ ਰਿਟਾਇਰਮੈਂਟ ਪਾਰਟੀ ਤੇ।
ਹੂੰ ਹੂੰ ਬਿਲਕੁਲ।
ਤੇ ਲਾਡੀ ਕਹਿੰਦਾ ਜੀ ਉਹਦਾ ਟਰੈਕਟਰ ਨਹੀਂ ਹੈਗਾ ਤਾਂ ਆਪਾਂ ਆਪਣਾ ਟਰੈਕਟਰ ਲਾ ਲਾਂਗੇ।
ਹੈਡ ਮਾਸਟਰ ਦੇ। ਅੱਛਾ, ਤਨਾਜ ਹੋ ਗਈ ਗੱਡੀ, ਤਨਾ
ਹਾਂ ਹੈ, ਉਹਦਾ ਫਿਰ ਟਰੈਕਟਰ ਨਹੀਂ ਹੈਗਾ ਨਾ ਇੱਥੇ, ਸੁਣਿਆ ਸੀ ਉਹ ਬਾਹਰ ਅੰਦਰ ਫਿਰਦਾ ਰਹਿੰਦਾ ਬਈ ਇਹ ਕਿਰਾਏ ਦਾ ਕੰਮ ਕਰਦਾ।
ਕਿਰਾਏ ਦਾ ਕੰਮ ਕਰਦਾ
ਤੇ ਲਾਡੀ ਕਹਿੰਦਾ ਆਪਾਂ ਆਪਣੇ ਵਾਲਾ ਐਨ ਸੀ ਲਾ ਲਾਂਗੇ ਤੇ ਉਹ ਹਾਂ ਉਹਦੇ ਤੇ ਪਾ ਲਾਂਗੇ ਰੱਸਾ।
ਤੇ ਲਾਡੀ ਵਾਲਾ ਕਰ ਲਾਂਗੇ ਆਪਾਂ ਤਾਂ।
ਤੇ ਕਹਿੰਦਾ ਤੂੰ ਕਾਲੇ ਭਲਵਾਨ ਨੂੰ ਤਿਆਰ ਕਰ।
ਨਹੀਂ, ਆਪਾਂ ਫਿਰ ਉਹ ਕਰ ਲਾਂਗੇ।
ਹਾਂ, ਕਦੋਂ?
ਇੱਕ ਅੱਧਾ ਦਿਨ ਖੜ ਜਾ,
ਇੱਕ ਅੱਧਾ ਦਿਨ ਖੜਨ ਦੀ ਭਾਈ ਫਿਰ ਡਿਮਾਂਡ ਆ ਗਈ ਆ।
ਖੜਨਾ ਪਊਗਾ। ਕਾਰਨ ਇਹ ਹੈ ਵੀ ਅੱਜ ਹੁਣ ਮੈਰਿਜ ਤੇ ਜਾਣਾ, ਵਿਆਹ ਤੇ ਜਾਣਾ ਬਈ।
ਅੱਛਾ ਅੱਛਾ, ਅੱਜ ਰੋਟੀਆਂ ਛੱਡ ਰੱਖੀਆਂ ਫਿਰ
ਹਾਂ, ਨਹੀਂ ਰੋਟੀ ਨਹੀਂ ਛੱਡੀ ਮੈਂ ਨਾ, ਰੇਸ਼ੇ ਰੂਸ਼ੇ ਚ ਵੀ ਹੋ ਰਿਹਾ, ਖੰਘ ਖੁੰਘ ਚ ਹੋ ਰਿਹਾ, ਖਾਣਾ ਕੁਛ ਨਹੀਂ, ਬਸ ਜਾਣਾ ਲਾਜ਼ਮੀ ਹੈ।
ਉਹਦੀ। ਹਾਂ ਨਹੀਂ, ਅਸੀਂ ਹੱਸਦੇ ਹੁੰਦੇ ਆ ਕਾਲਿਆ ਕਿ ਜਦੋਂ ਕਿਤੇ ਕੋਈ ਪ੍ਰੋਗਰਾਮ ਹੁੰਦਾ ਵੀ ਇੱਕ ਦਿਨ ਪਹਿਲੀ ਰੋਟੀ ਛੱਡ ਦੀ
ਹਾਂ, ਅਖੰਡ ਪਾਠ ਦਾ ਭੋਗ ਹੋਇਆ, ਵਿਆਹ ਹੋਇਆ ਹਨਾ, ਵੀ ਰੋਟੀ ਛੱਡ ਰੱਖੀ ਹੈ,
ਹਾਂ ਵੀ ਉੱਥੇ ਹੀ ਕੱਢਾਂਗੇ ਧੁੱਕੀ ਖਾਣ ਪੀਣ ਵਾਲੀ। ਖੈਰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ।
ਬੜਾ ਚਿਰ ਛੱਡੀ ਰੱਖੀ ਹੈ ਹਨਾ, ਬੜਾ ਚਿਰ ਛੱਡੀ ਰੱਖੀ ਹੈ।
ਹੈਂ ਹਾਂ, ਸਮੇਂ ਸਮੇਂ ਦੀਆਂ ਗੱਲਾਂ ਨੇ।
ਜਦੋਂ ਖੇਡਦੇ ਹੁੰਦੇ ਸੀ, ਖੇਡਦੇ ਹੁੰਦੇ ਸੀ ਨਾ, ਅੱਠ ਕੁ ਬੰਦੇ ਸੱਠ ਕੁ ਬੰਦਿਆਂ ਦਾ ਖਾਣਾ ਖਾ ਜਾਂਦੇ ਸੀ।
ਅੱਠ ਬੰਦੇ ਸੱਠ ਬੰਦੇ ਦਾ ਖਾਣਾ ਖਾ ਸਕਦੇ ਭਾਈ, ਨੋਟ ਕਰੋ ਗੱਲ।
ਰੋੜੀ ਵੱਲੋਂ ਖੇਡਦੇ ਹੁੰਦੇ ਸੀ, ਰੋੜੀ
ਕਿੱਡੇ ਤਕੜੇ ਭਲਵਾਨ ਸੀਗੇ। ਤੇ ਜੀ ਆਇਆਂ ਨੂੰ ਕਰ ਦਈਏ ਮਾੜਾ ਜਿਹਾ ਇਹਨਾਂ ਦਾ।
ਸਾਰਾ। ਜੀ ਜੀ ਆਇਆਂ ਨੂੰ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂ, ਅੱਜ ਤਰੀਕ ਵਾਰ ਕੀ ਅੱਜ ਹੈਗੀ ਆ ਭਾਈ, ਰੱਬ ਤੇਰਾ ਭਲਾ ਕਰੇ, ਤਿੰਨ ਜਨਵਰੀ ਇੱਕੀ ਮਾਘ ਸਾਲ ਦੋ ਹਜ਼ਾਰ ਚੌਵੀ ਤੇ ਦਿਨ ਹੈਗਾ ਸ਼ਨੀਵਾਰ ਦਾ।
ਫਰਵਰੀ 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 ਫਰਵਰੀ।
ਫਰਵਰੀ ਗਿਆ ਕਿ ਜਨਵਰੀ ਗਿਆ?
ਜਨਵਰੀ ਕਿਹਾ ਬਾਈ। ਨਾ ਨਾ।
ਹੋ ਜਾਂਦਾ ਘਾਟਾ ਵਾਧਾ ਚੱਲ ਕਈ ਵਾਰੀ। ਤਿੰਨ ਫਰਵਰੀ ਬਈ, ਤਰੀਕ ਤਾਂ ਸਹੀ ਸੀਗੀ ਨਾ?
ਤਰੀਕ ਤਾਂ ਸਹੀ ਹੈ, ਦਿਨ ਗਲਤ।
ਪਹਿਲਾਂ ਹੀ ਵਾਲੀ ਵਾਰੀ ਹੋ ਜਾਂਦਾ ਮੈਥੋਂ ਕਈ ਵਾਰੀ ਗੱਲਾਂ ਬਾਤਾਂ 'ਚ।
ਇੱਕ ਮਹੀਨੇ ਦਾ ਮਹੀਨਾ ਪਿੱਛੇ ਲਈ ਜਾਂਦਾ ਦੁਬਾਰੇ ਫਿਰ।
ਹਾਂ ਤੇ ਦਿਨ ਖੈਰ ਅੱਜ ਸੋਹਣਾ ਚੜਿਆ ਗਾਲਿਆ।
ਬੱਦਲਵਾਈ ਚਾਹੇ ਸੋਹਣਾ ਚੜੂਗਾ।
ਬੱਦਲਵਾਈ ਚ ਪਰ ਸੂਰਜ ਸਾਹਿਬ ਉਰੇ ਤਾਂ ਆ ਗਏ ਤੇ ਥੋੜਾ ਜਿਹਾ ਪਿੱਛੋਂ।
ਉਹਨਾਂ ਵੱਲੋਂ ਤਾਂ ਢਿੱਲ ਨਹੀਂ ਭਰਾ।
ਹਾਂ।
ਹੁਣ ਬੱਦਲਾਂ ਨੇ ਮੂਰੇ ਮੰਜੀ ਡਾਲੀ।
ਤੇ ਇੱਧਰ ਦੇਖ ਕਿੱਡਾ ਸੋਹਣਾ ਨਜ਼ਾਰਾ ਦਿਖੀ ਜਾਂਦਾ ਯਾਰ, ਹਨਾ?
ਸਾਰਾ ਹਨਾ।
ਹਾਂ।
ਸਾਰਾ ਮਾਮਲਾ ਪਹਾੜੀ ਇਲਾਕੇ ਵਾਲਾ ਬਣਿਆ ਪਿਆ।
ਤੇ ਦਰਖਤਾਂ ਤੇ ਪੰਛੀ ਚਹਿ ਚਹਾਕਦੇ ਹੋਏ।
ਹੂੰ, ਸਿਰਾ ਲੱਗਿਆ ਪਿਆ ਬਾਈ।
ਹਾਂਜੀ, ਤੇ ਮਾੜਾ ਛੱਪੜ ਵੱਲ ਜੇ ਆਪਣਾ ਕੈਮਰਾ ਘੁਮਾਈਏ।
ਬਿਲਕੁਲ।
ਤੇ ਇੱਧਰ ਥੋੜਾ ਜਿਹਾ ਕੰਮ ਸਫਾਈ ਚ ਹੋ ਜਾਂਦਾ।
ਸੋਹਣੀ ਚੀਜ਼ ਵੀ ਹੈ।
ਹਾਂ।
ਝੀਲਾਂ ਦੇ ਕੋਠੀ ਹੈ।
ਝੀਲਾਂ ਦੇ ਕੋਠੀ ਆ ਕਾਲੇ ਭਲਵਾਨ ਦੀ। ਕੋਈ ਨਾ, ਰੱਬ ਕਰੇ ਆਪਾਂ ਪੂਰੀ ਛੱਤ ਦਿਆਂਗੇ ਦੋ ਤਿੰਨ ਮੰਜ਼ਲੀ ਯਾਰ, ਹਨਾ? ਤੇ ਸਮਾਂ ਜਿਵੇਂ ਕਹਿੰਦੇ ਆ ਸਾਰਿਆਂ ਦੀ ਆਉਂਦਾ ਹੁੰਦਾ, ਕਈ ਟਾਈਮ ਲੱਗਦਾ ਥੋੜਾ ਜਿਹਾ। ਤੇ ਖੈਰ ਧੰਨਵਾਦ ਬਈ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜਰੂਰ ਦੇਖਿਓ।
ਲਾਈਕ share ਭਾਈ ਦੇਖ ਕੇ ਕਰ ਦਿਓ, subscribe ਲਾ।
ਹਾਂ, ਤੇ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਗਾਲ ਗੱਪੇ ਤੋਂ ਰਹਿਤ ਦਿਖਾਉਂਦੇ ਰਹਿੰਦੇ ਆ। ਤਾਂ ਕਾਲਿਆ, ਮੇਰਾ ਯਾਰ ਫੀਤਾ ਰੋਜ਼ ਖੁੱਲਦਾ, ਫੀਤਿਆਂ 'ਚ ਹੀ ਕਮੀ ਆ ਕਿ ਮੇਰੇ 'ਚ ਹੀ ਕਮੀ ਆ? ਹੈ?
ਦੇਖੋ ਯਾਰ, ਪੀਤੇ ਦੀਆਂ ਵੀ ਕਸਾਂ ਜੀਆਂ ਮਰ ਗਈਆਂ ਹੋਣਗੀਆਂ ਤੇ ਤੂੰ ਵੀ ਥੋੜਾ ਜਿਹਾ ਕਿਤੇ ਨਾ ਕਿਤੇ ਨਾ।
ਨਹੀਂ, ਇਹ ਆ ਅਸਲ 'ਚ ਕਾਲਿਆ
ਢਿੱਲ ਬੰਨਦਾ ਮਾੜਾ ਜਿਹਾ ਤੇ ਘੁਸੇ ਦੀ ਵੀ।
ਨਹੀਂ ਨਹੀਂ, ਇਹ ਨਾ ਉਹ ਆ, ਕੂਲੇ ਜੇ ਫੀਤੇ।
ਹੂੰ। ਮੈਂ ਤੈਨੂੰ ਦੱਸਤਾ ਵੀ ਇਹਦੀਆਂ ਵੀ ਕਸਾਂ ਮਰ ਗਈਆਂ ਪਈਆਂ ਅਸਲ।
ਹਾਂ, ਤੇ ਅਸਲ 'ਚ ਇਹ ਫੀਤੇ ਜਿੱਦਾਂ ਦੇ ਨਵਾਂ ਹੀ ਲਿਆਂਦੇ, ਮੈਨੂੰ ਉਦਾਂ ਦੀ ਇਹ ਫਿੱਟ ਨਹੀਂ ਬੈਠਿਆ ਕੰਮ, ਪੂਰੇ ਕੱਸ ਕੇ ਬੰਨਦਾ ਉਹਨਾਂ ਤੜਕੇ ਯਾਰ। ਤੇ ਫਿਰ ਇੱਕ ਵਾਰੀ ਤਾਂ ਪੱਕੇ ਖੁੱਲਣੇ ਖੁੱਲਣੇ ਆ ਸਵੇਰੇ ਤੇ ਸ਼ਾਮ ਨੂੰ ਵੀ, ਹਨਾ? ਲੋਟ ਆ ਮਾਹੌਲ ਕਾਲਿਆ?
ਜਮਾ ਸਿਰਾ ਵੀਰ।
ਠੀਕ ਹੈ।
ਜਮਾ ਜਿੰਦਾਬਾਦ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਹੱਥ ਜੋੜ ਕੇ। ਤੇ ਪਹਿਲਾਂ ਇੱਕ ਹੱਥ 'ਚ ਕੈਮਰਾ ਫੜਿਆ ਹੁੰਦਾ ਸੀ, ਉਦੋਂ ਬਸ ਐਂ ਕਰਦੇ ਹੀ ਰਹਿਣਾ ਕਿ ਸਲਾਮ, ਨਮਸਤੇ, ਆਦਾਬ, ਸਤਿ ਸ੍ਰੀ ਅਕਾਲ, ਅਹ ਸਾਰਾ ਕੁਛ ਹੀ ਆ ਜਾਂਦਾ ਵਿੱਚ ਆਪਾਂ। ਤੇ ਸਾਰਿਆਂ ਦੀ ਰਿਸਪੈਕਟ ਕਰਦੇ ਆ ਭਾਈ, ਤੁਹਾਡੀ ਵੀ ਸਾਰਿਆਂ ਦੀ ਜਿਹੜੇ ਸਾਡੇ ਨਾਲ ਜੁੜੇ ਹੋਏ ਆ ਸਾਰੇ ਵੀਰ ਭਾਈ। ਤੇ ਧੰਨਵਾਦ ਕਰਦੇ ਆ ਬਹੁਤ ਸਾਰਾ ਬਾਈ, ਤੁਹਾਡੇ ਕਰਕੇ ਆਪਾਂ ਅ, ਚੱਲ ਰਹੇ ਆ। ਸਾਰੇ ਵੀਰਾਂ ਦਾ ਹੁੰਗਾਰਾ ਮਿਲਦਾ ਹਨਾ। ਸਾਰੇ ਵੀਰ, ਬਹੁਤ ਸਾਰੇ ਵੀਰ ਕਾਲਿਆ ਰੋਜ਼ ਸਤਿ ਸ੍ਰੀ ਅਕਾਲ ਭੇਜਦੇ ਆ, ਅ, ਕਾਲੇ ਭਲਵਾਨ ਵਾਸਤੇ, ਲਾਡੀ ਵਾਸਤੇ, ਮਨਪ੍ਰੀਤ ਵਾਸਤੇ, ਗੱਗੂ ਵਾਸਤੇ ਸਪੈਸ਼ਲ ਨਾਂ ਲਿਖ ਕੇ। ਸਾਰਿਆਂ ਦਾ ਧੰਨਵਾਦ ਤੇ ਸਪੈਸ਼ਲ ਬਾਹਰ, ਹਾਂ, ਮਿਹਨਤਾਂ ਕਰਦੇ।
ਬੜੀ ਮਿਹਰਬਾਨੀ ਉਹਨਾਂ ਵੀਰਾਂ ਦੀ, ਹਨਾ? ਉਹਨਾਂ ਦੀ ਵੀਰਾਂ ਦੀ ਸਪੈਸ਼ਲ ਤੌਰ ਤੇ ਮਿਹਰਬਾਨੀ ਆ, ਧੰਨਵਾਦ ਜਿਹੜੇ ਇਹਨਾਂ ਪਿਆਰ ਕਰਦੇ ਆ।
ਹਾਂ, ਤੇ ਖਾਸ ਕਰਕੇ ਬਾਈ ਪਾਕਿਸਤਾਨ ਵਾਲੇ ਵੀਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਬਾਈ ਪਾਕਿਸਤਾਨ ਵਾਲਿਓ।
ਚੰਗੀ ਗੱਲ ਹੈ।
ਤੇ ਬਾਕੀ ਭਾਈ ਲੋਟ ਆ ਮਾਹੌਲ, ਅੱਜ ਦਾ ਦਿਨ ਚਰਿਆ। ਕੰਮ ਸੀਗੇ ਦੋ ਕੁ ਕਾਲਿਆ।
ਅੱਛਾ ਬਾਈ।
ਸਰਦੂਲਗੜ੍ਹ ਜਾਣਾ ਇੱਕ ਕੰਮ, ਬਠਿੰਡੇ। ਯਾਰ ਕਿੱਧਰ ਜਾਵਾਂ? ਤੇਰੀ ਸਲਾਹ ਲੈ ਲੈਣੇ ਆ।
ਪਹਿਲਾਂ ਤਾਂ ਤੂੰ ਜ਼ਿਲ੍ਹੇ ਜਾ ਕੇ ਆ ਯਾਰ, ਤਹਿਸੀਲ ਚ ਕੀ ਜਾਣਾ ਪਹਿਲਾਂ?
ਹੈਂ, ਜ਼ਿਲ੍ਹੇ 'ਚ ਜਾ ਕੇ ਆਈਏ। ਲੈ ਕਾਲਾ ਭਲਵਾਨ ਕਹਿੰਦਾ ਭਾਈ ਜ਼ਿਲ੍ਹੇ ਜਾ ਕੇ ਆਇਆ ਕਰੋ।
ਪਹਿਲਾਂ ਬਠਿੰਡੇ ਜਾ ਤੂੰ, ਬਠਿੰਡਾ ਜ਼ਿਲ੍ਹਾ ਹੈਗਾ।
ਹਾਂ, ਵੇਖਦੇ ਆ ਫਿਰ ਅੱਜ ਦਾ ਕਰਿਆ ਕਰਮ ਵੀ ਕਿਤੇ ਜਾ ਹੁੰਦਾ ਜਾਂ ਕਈ ਵਾਰੀ ਇਹ ਵੀ ਹੁੰਦਾ ਮੈਂ ਗਿੱਜੜ ਜਾ ਹੋ ਜਾਂਦਾ ਕਾਲਿਆ।
ਨਹੀਂ ਯਾਰ।
ਹੈਂ?
ਨਾਂ ਤਾਂ ਰੱਖ ਦਾਂਗੇ ਫਿਰ ਤੇਰਾ ਨਾਂ ਰੱਖ ਦਾਂਗੇ।
ਕਦੇ ਕਦੇ ਹੈ ਗਿੱਜੜ।
ਹੂੰ, ਹੈਗੀ ਘਰ ਆਪਣੇ ਦੀ।
ਨਹੀਂ, ਤੇ ਹਰਾ ਚਾਰਾ ਕੱਲ ਲੈ ਆਂਦਾ ਸੀ ਉਹ ਆਪਣਾ।
ਗਿੱਜੜਾਂ ਦੇ ਘਰ ਹੈਗੀ, ਫਿਰ ਤੇਰਾ ਨਾਂ ਰੱਖ ਦਿਆਂਗੇ।
ਨਹੀਂ ਨਹੀਂ ਯਾਰ, ਕੋਈ ਗੱਲ ਨਹੀਂ।
ਤੂੰ ਫਿਰ ਆਪ ਹੀ
ਕਈ ਵਾਰ ਐ ਹੁੰਦਾ ਨਾ ਜਦੋਂ ਐ ਲੱਗੇ ਸਰਦਾ ਉਦੋਂ ਉਦੋਂ ਘੋਲ ਕਰ ਜਾਂਦਾ ਬੰਦਾ।
ਕੇਸ ਕੇਸਲ ਜਿਹਾ ਵੱਟ ਗਿਆ।
ਤੇ ਹਾਂ, ਬਾਕੀ ਠੀਕ ਨਹੀਂ ਹੁੰਦਾ ਇਹ, ਅੱਜ ਦਾ ਕੰਮ ਕੱਲ੍ਹ ਤੇ ਛੱਡਣਾ ਲੋਟ ਤਾਂ ਨਹੀਂ ਹੁੰਦਾ। ਤੇ ਬਾਕੀ ਦੇਖਦੇ ਹਾਂ ਅੱਜ ਦਾ ਕਰਿਆ ਕਰਮ ਭਾਈ, ਜੁੜੇ ਰਹੋ ਐਂਡ ਤੱਕ। ਨਾਲ ਨਾਲ ਕੱਲ੍ਹ ਉਹਨਾਂ ਦੇ ਛੱਤ ਤੇ ਗਿਆ ਸੀ ਕਾਲਾ ਜੱਗੇ ਕੇ, ਬਹੁਤ ਤਕੜਾ ਪ੍ਰੋਗਰਾਮ ਸੀਗਾ।
ਓਕੇ।
ਤੇ ਘਰੇ ਕੜਾਹੀ ਚੜਾਈ ਹੋਈ ਸੀ ਤੇ ਬਾਹਰ ਗੱਡੀਆਂ ਖੜੀਆਂ ਦੇਖ ਕੇ ਐਂ ਲੱਗਦਾ ਸੀਗਾ ਵੀ ਚੰਗਾ ਕੋਈ ਵਿਆਹ ਵਾਲਾ ਪ੍ਰੋਗਰਾਮ ਚੱਲ ਰਿਹਾ ਨਾ, ਤਾਂ ਚੰਗੀ ਰੌਣਕ ਲੱਗੀ ਹੋਈ ਸੀ ਉੱਥੇ ਵੀ।
ਵਿਆਹ ਵਿਆਹ ਦਾ ਚੰਗੀ ਗੱਲ ਹੈ। ਜੇ ਕੋਈ ਭਾਈ ਆਪਣਾ ਮਕਾਨ ਬਣਾਉਂਦਾ ਨਾ, ਖੁਸ਼ੀ ਆ ਉਹਦੇ ਅੰਦਰ ਹਨਾ ਵੀ ਮੈਂ ਮਿੱਤਰਾਂ ਨੂੰ ਸੱਦਾਂ।
ਤੇ ਉਹ ਵੀਡੀਓ ਵੀ ਆਪਾਂ ਕੱਲ੍ਹ ਬਣਾ ਕੇ ਲਿਆਏ ਸੀ ਬਾਈ, ਕੱਲ੍ਹ ਵਾਲਾ ਬਲੌਗ ਵੀ ਦੇਖਿਓ। ਹਾਂ, ਤੇ ਜੱਗੇ ਨੂੰ ਬਾਈ ਨੂੰ ਬਹੁਤ ਬਹੁਤ ਵਧਾਈਆਂ ਬਾਈ ਇੱਕ ਵਾਰੀ ਫੇਰ। ਤੇ ਬਹੁਤ ਸੋਹਣਾ ਪ੍ਰੋਗਰਾਮ, ਘਰੇ ਵੀ ਸਾਰੀ ਵੀਡੀਓ ਬਣਵਾ ਕੇ ਲਿਆਇਆ ਬਾਈ ਉਹ, ਕਹਿੰਦਾ ਠੀਕ ਸੀ ਮਾਹੌਲ। ਤੇ ਬਾਕੀ ਭਾਨਾ ਸਿੱਧੂ ਬਾਰੇ ਕੋਈ ਚਾਰ ਸ਼ਬਦ
ਚੰਗੀ। ਅੱਜ ਹੀ ਇਹ ਦਿਨ ਤਿੰਨ ਤਿੰਨ ਤਰੀਕ ਹੀ ਹੈ ਬਸ, ਅੱਜ ਮੋਰਚਾ ਫਤਿਹ ਕਰ ਲੈਣਗੇ।
ਹੈ? ਤਿੰਨ, ਹਾਂ ਤਿੰਨ ਅੱਜ। ਹਾਂ, ਤੇ ਬਾਕੀ ਬਾਈ ਸੋਹਣਾ ਕੰਮ ਕਰ ਰਿਹਾ ਹੈਗਾ ਹਨਾ, ਤੇ ਬਹੁਤ ਹੈ ਵੀਰ ਆ ਜਾ।
ਵੇਖ ਵੀਰ ਮੇਰਿਆ, ਕਾਰ ਕੇ ਕਾਰਨ ਇਹ ਹੈ ਵੀ ਯਾਰ ਸਮਾਜ ਦੀ ਭਲਾਈ ਦੇ ਕੰਮ ਕਰ ਰਿਹਾ ਹਨਾ, ਥੋੜਾ ਜਿਹਾ ਕਿਤੇ ਨਾ ਕਿਤੇ ਕੋਈ ਤਰੀਕਾ ਮਾੜਾ ਮੋਟਾ ਗਲਤ ਹੋ ਸਕਦਾ ਹੈ ਹਨਾ।
ਹਾਂ
ਇਸ ਤਰੀਕੇ ਬਿਨਾ ਕਈ ਵਾਰੀ ਜਿਹੜੇ ਏਜੰਟ ਜੁੰਟ ਨਹੀਂ, ਜਿਹੜੇ ਏਜੰਟ ਜੁੰਟ ਜੇ ਨੇ ਇੰਨੀ ਗੇਸ ਭਾਸ਼ਾ ਤੇ ਇਸ ਤਰੀਕੇ ਬਿਨਾ ਕਈ ਵਾਰੀ ਯਾਰ ਨਾ ਲੋਟ ਲੋਟ ਵੀ ਨਹੀਂ ਆਉਂਦੇ।
ਹਾਂ, ਖੂਨ ਖੌਲ ਜਾਂਦਾ ਚੱਲ ਕਈ ਵਾਰੀ ਹਨਾ ਯਾਰ, ਵੀ ਬਹੁਤ ਲੋਟ ਵੀ ਨਹੀਂ ਆਉਂਦੇਗੇ।
ਇਹ ਵਿਗੜੇ ਹੋਏ ਬਾਂਦਰ ਨੇ ਜਿਹੜੇ ਏਜੰਟ ਨੇ, ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰ ਰਹੇ ਨੇ ਹਨਾ।
ਹਾਂ
ਕਰੰਗੀ ਪਏ ਨੇ ਪਨਾਮਾ ਦੇ ਜੰਗਲਾਂ 'ਚ। ਆਪਾਂ ਗਏ ਤਾਂ ਨਹੀਂ, ਆਪਾਂ ਤਾਂ ਮੋਬਾਈਲਾਂ ਰਾਹੀਂ ਫੇਸਬੁੱਕਾਂ ਰਾਹੀਂ ਦੇਖਦੇ ਆ ਹਨਾ।
ਹਾਂ
ਤੇ ਜਿਨ੍ਹਾਂ ਦੇ ਹੁਣ ਇਕੱਲੇ ਇਕੱਲੇ ਬੱਚੇ ਬਰਬਾਦ ਕਰਤੇ ਇਹਨਾਂ ਨੇ ਕੰਜਰਾਂ ਨੇ, ਤੇ ਉਹਨਾਂ ਦਾ ਕੀ ਹਾਲ ਬਾਈ।
ਹਾਂ,
ਤੇ ਜੇ ਕੋਈ ਆਵਾਜ਼ ਚੱਕ ਰਿਹਾ, ਠੀਕ ਹੈ ਸਰਕਾਰ ਦਾ ਕੰਮ ਹੈ, ਉਹ ਕਰ ਰਿਹਾ। ਭਗਵੰਤ ਸਰਕਾਰ ਮਾੜੀ ਬਿਲਕੁਲ ਨਹੀਂ, ਸ਼ਲਾਘਾ ਜੋਗਾ ਗੱਲ ਕਰਾਂ, ਇੱਥੇ ਕਿਤੇ ਨਾ ਕਿਤੇ ਥੋੜੀ ਜੀ ਟੇਢੀ ਨਜ਼ਰ ਆਈ ਹਨਾ, ਟੇਢੀ ਜੀ ਨਜ਼ਰ ਆਈ ਹਨਾ।
ਪਰ ਕਮੀ ਕਮੀ ਨਜ਼ਰ ਆ ਰਹੀ ਹੈਗੀ। ਹਾਂਜੀ ਬਾਈ।
ਤੇ ਭਗਵੰਤ ਸਰਕਾਰ ਬਾਕੀਆਂ ਸਰਕਾਰਾਂ ਨਾਲੋਂ ਪੰਜਾਬ ਲਈ ਚੰਗੀ ਸੀਗੀ, ਕਿਤੇ ਨਾ ਕਿਤੇ ਇੱਥੇ ਜ਼ਿਆਦਾ ਟੇਢੀ ਨਜ਼ਰ ਆਈ ਹਨਾ।
ਹੂੰ, ਬਾਕੀ ਸੱਚਾਈ ਰੱਬ ਜਾਣਦਾ ਕੀ ਆ ਹਨਾ, ਕਈ ਵਾਰੀ ਯਾਰ ਵੀ ਕੁਛ ਐਂਟੀ ਬੰਦੇ ਵੀ ਕੁਛ ਗਲਤ ਗੱਲਬਾਤ ਚਲਾ ਦਿੰਦੇ ਆ ਹਨਾ।
ਬਾਕੀ ਥੱਲੋਂ ਚੱਲਣ ਵਾਲਾ ਬੰਦਾ ਸੀ। ਬਾਕੀ ਇਹ ਸੋਚਾਂ ਰਾਜਨੀਤੀ ਦੀਆਂ ਕੁਛ ਆਪਾਂ ਫੜ ਨਹੀਂ ਸਕਦੇ ਬਾਈ, ਆਪਣੀਆਂ ਤਾਂ ਸੋਚਾਂ ਪਿੱਛੇ ਰਹਿ ਜਾਂਦੀਆਂ ਜਿਹੜੀਆਂ ਰਾਜਨੀਤੀ ਸ਼ੁਰੂ ਹੁੰਦੀਆਂ ਨਾ, ਸਮਝ ਨਹੀਂ ਆਉਂਦਾ ਵੀ ਹੋਈ ਕੀ ਜਾਂਦਾ।
ਹਾਂ, ਉਹ ਇਹ ਕਹਿ ਸਕਦੇ ਆਪਾਂ ਤਾਂ ਉੱਥੇ ਸੋਚਣਾ ਹੀ ਬੰਦ ਕਰ ਦਿੰਦੇ ਆ ਜਿੱਥੇ ਸ਼ੁਰੂ ਕਰਦੇ ਉਹ, ਇਹ ਗੱਲ ਵੀ ਕਹਿ ਸਕਦੇ ਆ।
ਹਾਂ, ਆਪਣੀ ਤਾਂ ਜਾਂਦੀ ਕੋਈ ਨਹੀਂ ਸੋਚ।
ਹਾਂਜੀ, ਬਠਿੰਡੇ ਤੋਂ ਸਰਦੂਲਗੜ੍ਹ ਜੀ ਬੱਸ ਸਿੱਧੀ ਰੋਡਵੇਜ।
ਇਹ ਇਹ ਜਿਹੜੀ ਰਾਜਨੀਤੀ ਹੈ ਨਾ ਬਾਈ, ਇਹ ਤਾਂ ਪਤਾ ਹੀ ਨਹੀਂ ਕੀ ਕਰਦੀ ਹੈ, ਕੌਣ ਕਿਹਨੂੰ ਵਰਤੀ ਜਾਂਦਾ ਹੈ।
ਹਾਂਜੀ
ਮੈਂ ਸੇਵਕ ਨੂੰ ਵਰਤੀ ਜਾਂਦਾ, ਸੇਵਕ ਮੈਨੂੰ ਵਰਤੀ ਜਾਂਦਾ। ਰਾਜਨੀਤੀ ਦੇ ਵਿੱਚ ਆਹ ਘੋਲ ਹੈ।
ਹਾਂਜੀ
ਤੇ ਦੂਰ ਵਾਲੇ ਤੋਂ ਖਤਰਾ ਕੋਈ ਨਹੀਂ, ਨਾਲ ਵਾਲਾ ਜੜ੍ਹਾਂ ਕੱਟ ਜਾਂਦਾ,
ਹਾਂ,
ਪੱਕੀ ਗੱਲ ਹੈ, ਨਾਲ ਵਾਲਾ ਜੜ੍ਹਾਂ ਕੱਟ ਜਾਂਦਾ।
ਸਹੀ ਗੱਲ ਹੈ ਯਾਰ।
ਇੱਥੇ ਪਤਾ ਹੀ ਨਹੀਂ ਇੱਥੇ ਕੀ ਹੋਈ ਜਾਂਦਾ ਇਸ ਘੋਲ ਦੇ ਵਿੱਚ, ਨਾ ਇਹਦੇ ਵਿੱਚ ਗੁਰੂ ਹੈ ਤੇ ਨਾ ਕੋਈ ਚੇਲਾ ਹੈ।
ਤੇ ਸਾਰੇ ਇੱਕੋ ਹੀ ਹੋਏ ਬੈਠੇ ਆ।
ਹਾਂ, ਬਸ ਸਾਰੇ ਇੱਕੋ ਜਿਹੇ ਹੁੰਦੇ ਨੇ।
ਹੂੰ, ਤੇ ਬਾਕੀ ਭਾਈ ਸਪੋਰਟ ਕਰਿਓ ਸਾਰੇ ਵੀਰ ਭਾਨੇ ਸਿੱਧੂ ਨੂੰ।
ਹੁਣ ਕਈ ਵੀਰ ਆਪਾਂ ਨੂੰ ਵੀ ਆਪਾਂ ਨੂੰ ਵੀ ਕਹਿਣਗੇ ਵੀ ਆਪਾਂ ਕਿ ਚਲੋ ਪਾਰਟੀਆਂ ਨਾਲ, ਪ੍ਰੈਕਟੀਕਲ ਪਾਰਟੀਆਂ ਨਾਲ ਤੁਰਦੇ ਫਿਰਦੇ ਆ, ਬੈਠਦੇ ਉੱਠਦੇ ਆ ਨਾ, ਉਹ ਗੱਲ ਵੱਖਰੀ।
ਹੂੰ
ਆਪਣੇ ਕੋਲੇ ਤਾਂ ਜੱਟ ਸੌਦਾ ਹੈ, ਜਿਹੜਾ ਅੰਦਰ ਆ ਉਹ ਵੀ ਬਾਹਰ ਆ, ਬਸ ਕਹਿ ਹੀ ਦੇਣਾ ਹੈ।
ਹਾਂਜੀ ਬਾਈ, ਸਹੀ ਆ।
ਆਪਾਂ ਪਰਹੇਜ਼ ਪਰਹੂਜ਼ ਨਹੀਂ ਕਰਦੇ ਕਹਿਣ ਤੋਂ ਵੀ ਯਾਰ ਇਹ ਗੱਲ ਕਹਿਣੀ ਹੈ ਕਿ ਨਹੀਂ ਕਹਿਣੀ। ਇਹ ਰਾਜਨੀਤੀ ਬੇਈਮਾਨੀ ਦਾ ਘਰ ਤੇ ਟੇਢੀ ਚੀਜ਼ ਆ।
ਹਾਂ,
ਹੁਣ ਆਖਣਗੇ ਵੀ ਤੂੰ ਵੀ ਤੁਰਦਾ ਹੀ ਹੈ ਨਾ ਪ੍ਰੈਕਟੀਕਲ ਪਾਰਟੀਆਂ ਨਾਲ ਤਾਂ।
ਵੈਸੇ ਮੈਂ ਰਾਜਨੀਤੀ 'ਚ ਇੰਟਰਸਟਡ ਨਹੀਂ ਹੈਗਾ ਕਾਲਿਆ। ਤੇ ਚੱਲ ਵੀ ਆਪਣੇ ਤੇ ਚੰਗੀ ਗੱਲ ਆ ਨਾ।
ਉਹ ਚੰਗੀ ਗੱਲ ਆ, ਨਹੀਂ ਹੈਗਾ ਮੇਰਾ ਵੀਰ, ਜਿਹੜਾ ਧੱਸ ਗਿਆ ਨਾ ਵਾਪਸ ਨਹੀਂ ਆਉਂਦਾ।
ਹਾਂ, ਮੈਂ ਮੇਰਾ ਤਾਂ ਸਹੀ ਮੰਨਣਾ ਇਹ ਆ ਬਈ, ਮੈਂ ਤਾਂ ਅਸਲ 'ਚ ਕਿਸੇ ਨੂੰ ਸਹੀ ਸਹੀ ਮਾਇਨੇ 'ਚ ਦੱਸਾਂ, ਵੋਟ ਪਾ ਕੇ ਵੀ ਰਾਜੀ ਨਿਕਲਿਆ ਉਹ ਐਂਡ ਜੀ ਤੇ ਜਦੋਂ ਘਰ ਦੇ ਕਹਿਣੇ ਨੂੰ ਨਹੀਂ ਹਟਦੇ, ਚੱਲ ਵੀ ਹਨਾ ਜਾਇਆ ਤੇ ਉਦੋਂ।
ਇਹ ਵੀ ਇੱਕ ਭਾਲੀ ਹੈ। ਨਹੀਂ, ਇਹ ਲੋਕਤੰਤਰ ਲੋਕਤੰਤਰ ਆਪਣਾ ਅਧਿਕਾਰ ਆ ਬਾਈ, ਇਹਨੂੰ ਤਾਂ ਨਾ ਖਰ ਪਾਉਣੀ ਚਾਹੀਦੀ ਵੋਟ ਤਾਂ, ਵੀ ਜਿਹੜਾ ਕੈਂਡੀਡੇਟ ਨਹੀਂ ਸਹੀ ਲੱਗਦਾ ਉਹਨੂੰ ਵੋਟ ਨਾ ਦਿਓ।
ਹਾਂ,
ਜੇ ਕਾਲਾ ਹੁਣ ਖੜਾ ਹੋ ਗਿਆ ਤੇ ਕਾਲਾ ਐਮਐਲਏ ਦੀ ਚੋਣ 'ਚ ਖੜਾ ਹੋ ਗਿਆ, ਸਰਪੰਚੀ ਮੈਂਬਰੀ 'ਚ ਖੜਾ ਹੋ ਗਿਆ, ਇਹਨੂੰ ਚੋਣ 'ਚ ਇਹਨੂੰ ਚੋਣ ਦੇ ਵਿੱਚ ਨਾ ਇਹਨੂੰ ਵੋਟ ਪਾਓ ਤੇ ਆਪਦਾ ਅਧਿਕਾਰ ਦਿੱਤਾ ਤੁਹਾਨੂੰ।
ਕਾਲੇ ਨੂੰ ਤਾਂ ਉਹੀ ਬਣਾ ਦਿਆਂਗੇ ਇੱਕ। ਠੀਕ ਆ ਬਾਈ ਜੀ, ਸਤਿ ਸ੍ਰੀ ਅਕਾਲ। ਤੇ ਇੱਕ ਬਾਈ ਦਾ ਫੋਨ ਆਇਆ ਸੀ ਅਮਰੀਕਾ ਤੋਂ ਪਰਸੋਂ ਚੌਥੇ,
ਅੱਛਾ ਠੀਕ ਹੈ,
ਤੇ ਕਹਿੰਦਾ ਬਾਈ ਕਾਲੇ ਨੂੰ ਸਰਪੰਚ ਨਾ ਬਣਾਇਓ।
ਸਹੀ ਹੈ।
ਤੇ ਉਹਨੇ ਫਿਰ ਆਪ ਦੀ ਸਟੋਰੀ ਦੱਸੀ ਕਿ ਸਾਨੂੰ ਬਈ ਸਹਿਮਤੀ ਨਾਲ ਹਨਾ ਵੀ ਪਾਪੇ ਹੋਰਾਂ ਨੂੰ ਬਣਾਤਾ ਸੀਗਾ ਸਰਪੰਚ, ਤੇ ਫਿਰ ਵੀ ਐ ਵੀ ਬੰਦਾ ਮਤਲਬ ਆਪਦੀ ਆਜ਼ਾਦੀ ਜੀ ਹੋ ਬਹਿੰਦਾ ਗਾ ਉਵੇਂ ਫਿਰ, ਹਾਂ ਵੀ ਚੱਲ ਅੱਜ ਇੱਧਰ ਚੱਲ ਅੱਜ ਉੱਧਰ, ਤੇ ਉਹ ਕੰਮ ਹੋ ਜਾਂਦੇ।
ਖੋ ਬੰਦਾ ਬਾਈ, ਖੋ ਬੰਦਾ
ਤੇ ਕਾਲਾ ਭਲਵਾਨ ਹੱਸਦਾ ਖੇਡਦਾ ਕਹਿੰਦੇ ਐਂ ਚੰਗਾ ਗਾ। ਤੇ ਸਪੈਸ਼ਲ ਬਾਈ ਤੇਰੀ ਗੱਲ ਕਰੀ ਸੀ ਉਹਨੇ ਪਹਿਲਾਂ ਵੀਰ, ਕਮੈਂਟ ਵੀ ਕਰਦਾ ਰਹਿੰਦਾ ਉਹ, ਤਾਂ ਉਦੋਂ ਉਹਨੇ ਸਪੈਸ਼ਲ ਬਾਈ ਨੇ ਗੱਲਬਾਤ ਕਰੀ ਵੀ ਹਾਂ, ਕਾਫੀ ਟਾਈਮ ਗੱਲਾਂ ਚੱਲਦੀ ਰਹੀਆਂ।
ਨਹੀਂ ਫੇਰ ਕਾਰਨ ਇਹ ਬੋਲਣ ਬੋਲਣ ਤੇ ਵੀ ਪਾਬੰਦੀਆਂ ਬਾਈ, ਹਨਾ। ਬਹੁਤ ਧੰਨਵਾਦ, ਬਹੁਤ ਮਿਹਰਬਾਨੀ ਉਹਦੀ, ਸ਼ੁਕਰੀਆ ਉਹਦਾ ਵੀਰ ਦਾ, ਹਨਾ। ਇਹ ਕਾਰਨ ਹੀ ਆ ਬਾਈ, ਬੋਲਣ ਤੇ ਵੀ ਪਾਬੰਦੀਆਂ ਲੱਗ ਜਾਂਦੀਆਂ, ਆਜ਼ਾਦੀ ਤਾਂ ਤੁਰਨ ਫਿਰਨ ਵਾਲੇ ਤਾਂ ਖੋ ਖੋ ਹੀ ਲੈਣੀ ਆ, ਹਨਾ।
ਹਾਂ ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਸਹੀ ਹੈ, ਹਾਂ ਲੱਗ ਜਾਂਦੀ ਆ।
ਬੋਲਣ ਤੇ ਵੀ ਪਾਬੰਦੀ ਹੈ, ਬੋਲਣ ਬੋਲੂ ਵੀ ਬੰਦਾ ਯਾਰ ਸੋਚ ਕੇ ਵੀ ਮੇਰੀ ਪਾਰਟੀ ਦੇ ਖਿਲਾਫ ਤਾਂ ਨਹੀਂ ਜਾਂ ਮੇਰੇ ਮਿੱਤਰ ਦੇ ਖਿਲਾਫ ਤਾਂ ਨਹੀਂ ਕਿਸੇ ਦੇ, ਹਨਾ।
ਹਾਂ ਹਾਂ ਲੋਟਾ। ਹਾਂ ਹਾਂ ਹਾਂ
ਹੁਣ ਜੇ ਕੋਈ ਇਸ ਘੋਲ ਦੇ ਵਿੱਚ ਕੋਈ ਗਲਤ ਆ ਤਾਂ ਆਪਾਂ ਨੂੰ ਗਲਤ ਕਹਿ ਹੀ ਦੇਣਾ, ਭਾਵੇਂ ਆਪਦਾ ਸਕਾ ਕੋਈ, ਤੇ ਜੇ ਆਪਾਂ ਆਪ ਗਲਤ ਆ ਤਾਂ ਆਪ ਨੂੰ ਵੀ ਕਹਿ ਦਾਂਗੇ ਯਾਰ ਨਹੀਂ ਆਪਾਂ ਇੱਥੇ ਗਲਤ ਆਂਗੇ, ਹਨਾ।
ਸਹੀ ਗੱਲ ਹੈ ਵੀਰੇ। ਚਲ ਤੇ ਬਾਕੀ ਪਰਮਾਤਮਾ ਤਰੱਕੀਆਂ ਬਖਸ਼ੇ ਸਾਰਿਆਂ ਨੂੰ, ਰਾਜੀ ਖੁਸ਼ੀ ਰੱਖੇ।
ਬਸ ਤੰਦਰੁਸਤੀ ਵੱਡੀ ਗੱਲ ਆ, ਸਿਹਤਮੰਦ ਹੋਣਾ ਜ਼ਰੂਰੀ ਆ ਬਾਈ, ਕਿਤੇ ਵੀ ਵਸਦਾ ਆਪਣਾ ਭਰਾ।
ਹਾਂ, ਸਭ ਤੋਂ ਪਹਿਲਾਂ ਹਨਾ।
ਹਾਂ ਦੇਖ ਕਿੱਡੀ ਸੋਹਣੀ ਧੁੱਪ ਪਈ ਹੈ ਜਾਨੀ ਕਿ ਕੋਠਿਆਂ ਤੇ
ਹਾਂ, ਉੱਠ ਗਿਆ ਸੂਰਜ, ਥੋੜਾ ਜਿਹਾ ਉੱਚਾ ਹੋ ਗਿਆ ਬਈ, ਸਾਹਮਣੇ ਘਰਾਂ ਤੇ ਧੁੱਪ ਚਮਕਣ ਲੱਗ ਪਈ ਆ।
ਹੋ ਗਿਆ।
ਤੇ ਇੱਧਰ ਨੂੰ ਥੋੜਾ ਜਿਹਾ ਕੈਮਰਾ ਘੁਮਾਈਏ ਤਾਂ ਫੇਰ ਨਜ਼ਾਰੇ ਦਾ ਰਿਵਿਊ। ਤੇ ਬਾਕੀ ਸੋਹਣਾ ਲੱਗ ਰਿਹਾ ਬਈ ਮਾਹੌਲ।
ਅਸਲ ਦੁਬਾਰੇ ਗਲਾ ਬੈਠ ਗਿਆ ਮੇਰਾ ਬਾਈ।
ਹੈਂ, ਗਲਾ ਬੈਠ ਗਿਆ ਦੁਬਾਰੇ।
ਹਾਂ
ਉਹ ਆਪਾਂ ਤਾਂ ਸਦੀਕ ਦਾ ਗਾਣਾ ਲਾਉਣਾ ਸੀਗਾ, ਗੁੱਸੇ 'ਚ ਭਗਾ ਕੇ ਪਰਾਂ ਖੇਸ ਮਾਰਿਆ।
ਨਹੀਂ ਹੁਣ ਫਿਰ ਫੇਰ ਆਣ, ਹਾਂ ਫਿਰ ਹੁਣ ਫੇਰ ਅਣ ਫਿੱਟਾਂਗੇ।
ਹਾਂ, ਫਿਰ ਮਾਰਿਆ ਕਰ ਹੰਬਲਾ ਥੋੜਾ ਜਿਹਾ ਤੜਕੇ ਸਾਢੇ ਚਾਰ ਪੰਜ ਵਜੇ ਹੈ।
ਬਸ ਤਿਆਰੀ ਆ ਹੁਣ ਇਹ ਤੋਂ ਬਾਅਦ ਤਾਂ, ਵਾਹਿਗੁਰੂ ਸ਼ੁਕਰ ਰੱਖੇ, ਹਨਾ, ਅਕਾਲ ਪੁਰਖ।
ਹਾਂ, ਬਾਬਾ ਮਿਹਰ ਕਰੇ, ਮੇਰੇ ਨਾਲ ਹੀ ਚੱਲ ਵੜਿਆ ਕਰ ਕਾਲਾ।
ਹੂੰ ਕੋਈ
ਪਹਿਲਾਂ ਵੀ ਬਈ ਗਰਾਊਂਡ ਜਾ ਕੇ ਆਉਂਦਾ ਆਉਂਦਾ ਹੋਇਆ ਮੇਰੇ ਕੋਲੇ ਡਿਊਟੀ ਲਾਇਆ ਆਉਂਦਾ ਹੁੰਦਾ ਸੀਗਾ, ਤੇ ਮੁੜਕੋ ਮੁੜਕੀ ਹੋ ਕੇ ਆਉਂਦਾ ਵਧੀਆ। ਆ ਜਾਓ ਜੀ ਸੱਜਣੋ, ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਬਾਈ।
ਸਤਿ ਸ੍ਰੀ ਅਕਾਲ। ਠੀਕ ਹੈ ਜੀ, ਠੀਕ ਹੈ, ਠੀਕ ਹੀ ਚਾਹੀਦੇ ਹੋ ਭਾਈ।
ਇਹ ਕਾਰਨ ਇਹ ਆ ਬਾਈ ਸੇਵਕਾ, ਵੇਖ ਤੂੰ ਵੀ gym ਕਰਦਾ ਹਨਾ, ਤੂੰ ਭੰਗੜੇ ਦਾ ਵੀ ਭੰਗੜਾ ਵੀ ਪਾਉਂਦਾ ਰਿਹਾ, ਤੂੰ ਸਾਡੇ ਨਾਲ ਗਰਾਊਂਡ ਵੀ ਜਾਂਦਾ ਰਿਹਾ ਹਨਾ, ਸਵੇਰੇ ਉੱਠ ਕੇ ਵੀ ਗਰਾਊਂਡ ਦੇ ਵਿੱਚ ਬੜੀ ਮਿਹਨਤ ਲਾਉਂਦਾ ਰਿਹਾ।
ਹਾਂਜੀ, ਹਾਂ ਹਾਂ ਹਾਂਜੀ ਬਾਈ, ਹਾਂਜੀ ਬਾਈ।
ਇਹ ਕਾਰਨ ਇਹ ਹੈ ਬਾਈ, ਕੱਲੀ ਕੱਲੀ ਨਸ ਦੀ ਨਾ ਐਕਸਰਸਾਈਜ਼, ਕੱਲੀ ਕੱਲੀ ਨਸ ਦਾ ਲਾ ਲਾਉਣਾ, ਆਪਾਂ ਉਹ ਆਖਣਗੇ ਡਾਕਟਰੀ ਕਰਨੀ ਵੀ ਹੈਗੇ ਬੰਦੇ ਦੇ ਦਿੱਤਾ, ਜਿਹੜੇ ਸੰਗਤ ਸੁਣਨ ਵਾਲੇ ਆ ਵੀਰ ਆਪਣੇ, ਕੱਲੀ ਕੱਲੀ ਨਸ ਦੀ ਲਾ ਲਾ ਜਿਹੜੀ ਸਰਕਲ ਹੈਗਾ ਉਹ ਖੁੱਲ ਜਾਂਦਾ ਬਾਈ ਐਕਸਰਸਾਈਜ਼ਾਂ ਨਾਲ, ਮਿਹਨਤ ਨਾਲ, ਹਨਾ, ਸਾਰੀ ਚੀਜ਼ ਨਾਲ, ਹਨਾ।
ਹਾਂ ਹਾਂ ਖੁੱਲ ਜਾਂਦਾ ਵੀ, ਖੁੱਲ ਜਾਂਦਾ, ਹੱਡ ਪੈਰ ਖੁੱਲ ਜਾਂਦੇ ਆ, ਸਾਰਾ ਸਰੀਰ ਖੁੱਲ ਜਾਂਦਾ, ਮਸਲ ਵਧਣੇ ਸ਼ੁਰੂ ਹੋ ਜਾਂਦੇ ਆ, ਹੱਡ ਮਜ਼ਬੂਤ ਸ਼ੁਰੂ ਹੋਣੇ ਲੱਗ ਜਾਂਦੇ ਆ।
ਹਾਂ ਮਜ਼ਬੂਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਂ, ਤੇ ਜੋੜਾਂ ਪੈੜਾਂ ਦਾ ਦਰਦ ਖਤਮ ਹੋ ਜਾਂਦਾ ਲਗਭਗ ਕਹਿ ਸਕਦੇ ਆ ਹੁਣ।
ਖਤਮ ਹੀ ਹੋ ਜਾਂਦਾ, ਰਹਿੰਦੇ ਨਹੀਂ, ਤੇ ਉਸ ਚੀਜ਼ ਦੀ ਨਾ ਭਲ ਬਣ ਜਾਂਦੀ ਆ ਵੀ ਯਾਰ ਆਪਾਂ ਗਰਾਊਂਡ ਚੱਲ ਗਏ ਹਨਾ।
ਹਾਂ, ਭਲ ਵੀ ਬਣ ਜਾਂਦੀ ਆ ਤੇ ਉਹ ਬੰਦਾ ਜ਼ੋਰ ਜ਼ੋਰ ਲਾਉਣ ਦਾ ਆਦੀ ਹੋ ਜਾਂਦਾ ਬੰਦਾ।
ਹੌਲ ਹੌਲਦਾਰਾ ਬਸ
ਤੇ ਦੂਜਾ ਜਿਵੇਂ ਕਈ ਵੀਰ ਕਹਿੰਦੇ ਆ ਨਾ ਗੋਡੇ ਦੁਖਣ ਲੱਗੇ, ਡਾਕਟਰ ਕੋਲ ਜਾਂਦੇ, ਡਾਕਟਰ ਕੀ ਕਹਿੰਦਾ, ਭਾਈ ਸਾਈਕਲ ਚਲਾਇਆ ਕਰੋ ਰੋਜ਼ ਕੋਈ ਪੰਦਰਾਂ ਵੀਹ ਚਾਲੀ ਕਿਲੋਮੀਟਰ ਜਿੰਨਾ ਵੀ ਚਲਾ ਹੁੰਦਾ ਹਨਾ।
ਯੋਗਾ ਹੀ ਲਾਇਆ ਜਾਂਦਾ ਹਨਾ।
ਤੇ ਉਹਦੇ 'ਚ ਬਸ ਵੀ ਉਹ ਗੋਡਿਆਂ ਦੀ ਐਕਸਰਸਾਈਜ਼ ਹੀ ਹੋ ਗਈ ਸਾਰੀ ਗੱਲ ਉੱਥੇ ਡਿਪੈਂਡ ਕਰਦੀ ਆ ਬਈ ਐਕਸਰਸਾਈਜ਼ ਤੇ ਹਨਾ। ਕੋਈ ਇਹ ਨਹੀਂ ਕਿ ਆਪਣੀ ਕਾਲਾ ਵੀ ਦੁਕਾਨਦਾਰੀ ਆਪਾਂ ਤਾਂ ਕਹਿੰਦੇ ਰਹਿੰਦੇ ਆਪਾਂ, ਆਮ ਵੀ ਜਿਹੜਾ ਬੰਦਾ ਨਹੀਂ ਕਹਿੰਦਾ ਨਹੀਂ gym ਜਾਣਾ, ਹਾਂ ਹਾਂ ਉਹ ਵੀ ਕੋਈ ਵੀ ਹਾਂ ਗਰਾਊਂਡ ਜਾਇਆ ਜਾਂਦਾ ਕਿਸੇ ਤੋਂ, ਉਹ ਵੀ ਸੋਹਣੀ ਗੱਲ ਆ, ਕੋਈ ਕਸਰਤਾਂ ਕਰੋ।
ਨਹੀਂ, ਸਿਹਤਮੰਦ ਰਹੇ ਨਾ ਭਰਾ ਆਪਣਾ, ਕੋਈ ਵੀ ਹੈ ਬਜ਼ੁਰਗ ਹੈਗਾ ਹਨਾ, ਤੇ ਬੰਦਾ ਸਿਹਤਮੰਦ ਰਹੂਗਾ ਤਾਂ ਤੰਦਰੁਸਤ ਰਹੂਗਾ, ਗੋਲੀ ਪੂੜੀ ਤੋਂ ਬਚੂਗਾ।
ਜਿਹਨੂੰ ਨਹੀਂ ਵੀ ਪਤਾ ਲੱਗਦਾ, ਕਈ ਵੀਰ ਕਹਿੰਦੇ ਸਾਨੂੰ ਪਤਾ ਨਹੀਂ ਕੀ ਕਰਨਾ, ਤੇ ਉਹ ਭਾਈ ਤੁਸੀਂ ਆਪਦੀਆਂ YouTube ਲਾ ਲਿਆ ਕਰੋ, ਸਾਰਿਆਂ ਕੋਲੇ ਫੋਨ ਆ ਕਾਲੇ ਹਨਾ।
ਕੱਲੀ ਕੱਲੀ ਚੀਜ਼ ਦੀ ਐਕਸਰਸਾਈਜ਼ ਕਰੀ ਜਾਂਦੇ ਹਨਾ।
ਹਾਂ ਵੀ ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਸਾਰਾ ਕੁਛ ਸਾਹਮਣੇ ਆਜੂ ਸ਼ੀਸ਼ਾ।
ਜਦੋਂ ਅਸੀਂ ਸਟਾਰਟਿੰਗ ਸੀ ਨਾ ਗਰਾਊਂਡ ਦੇ ਵਿੱਚ ਲਾਲਾ ਵੀ, ਸਾਨੂੰ ਐਕਸਰਸਾਈਜ਼ਾਂ ਕਰਨ ਦਾ ਬਹੁਤਾ ਪਤਾ ਨਹੀਂ ਸੀ ਤੇ ਸਾਨੂੰ ਕੋਈ ਸਿਖਲਾਈ ਦੇਣ ਵਾਲਾ ਵੀ ਨਹੀਂ ਸੀਗਾ।
ਹਾਂ
ਬਸ ਕੀ ਕਰਿਆ, ਵੱਡੇ ਪਲੇਅਰਾਂ ਤੋਂ ਇੱਕ ਦੂਜੇ ਤੋਂ ਦੇਖ ਦੇਖ ਸਿੱਖਦੇ ਰਹੇ ਵੀ ਆਹ ਐਕਸਰਸਾਈਜ਼ਾਂ ਵੀ ਕਰਦੇ ਯਾਰ ਇਹ ਹਨਾ।
ਹਾਂ ਹਾਂਜੀ।
ਆਪਾਂ ਨੂੰ ਅਕੈਡਮੀਆਂ 'ਚ ਬੈਠਣ ਦਾ ਮੌਕਾ ਨਹੀਂ ਮਿਲਿਆ
ਤੇ ਕਾਲਿਆ ਹਾਂ ਹਾਂ
ਉਹਨਾਂ ਦਿਨਾਂ 'ਚ। ਅਕੈਡਮੀਆਂ ਦੇ ਵਿੱਚ ਤਾਂ ਹੁਣ ਲਾਲਾ ਜਿਵੇਂ ਮਦਨ ਲਾਲ ਕੋਚ ਹੋ ਗਏ ਆਪਣੇ ਬਠਿੰਡੇ ਤੋਂ,
ਹਾਂਜੀ ਬਾਈ,
ਉਹ ਬੜੇ ਸੀਨੀਅਰ ਕੋਚ ਨੇ, ਜਾਂ ਦੇਵੀ ਦਿਆਲ ਜੀ ਨੇ ਹਨਾ, ਸੀਨੀਅਰ ਪਲੇਅਰ ਵੀ ਨੇ ਇੱਕ ਬਹੁਤ ਪੁਰਾਣੇ ਮਹਾਨ, ਤੇ ਇੱਕ ਕੋਚ ਵੀ ਚੰਗੇ ਨੇ, ਕਿਸੇ ਸਮੇਂ ਦੇ ਕਬੱਡੀ ਪਲੇਅਰ ਨੇ ਬਹੁਤ ਤਕੜੇ ਉਹ, ਜਿਵੇਂ ਆਪਣੇ ਗੁਰਤੇਜ ਗਾਦੜ ਹੋ ਗਿਆ ਰੋੜੀ ਵਾਲਾ, ਇਹ ਇਹਨਾਂ ਦੇ ਨਾਲ ਦੇ ਖਿਡਾਰੀ ਆ ਉਹ ਸਾਰੇ।
ਨਾ ਬਹੁਤ ਸੋਹਣਾ। ਹਾਂਜੀ ਬਾਈ ਹਾਂਜੀ। ਇਹਨਾਂ ਸਾਰਿਆਂ ਤੋਂ ਗੱਲ ਯਾਦ ਆਈ, ਤੇ ਉੱਥੇ ਇੱਕ ਟੀਚਰ ਆਏ ਸੀਗੇ ਬਾਈ ਜੰਟੂ ਰੋੜੀ।
ਹੂੰ ਡੀਪੀ ਹੈ।
ਹਾਂ ਤੇ ਤੈਨੂੰ ਯਾਦ ਕਰ ਰਹੇ ਸੀ, ਕਾਲਾ ਭਲਵਾਨ ਵੀ ਖੇਡਦਾ ਹੁੰਦਾ ਸੀਗਾ ਤੁਹਾਡੇ ਪਿੰਡ ਵਾਲਾ, ਆਪਣੇ ਰਿਟਾਇਰਮੈਂਟ ਤੇ ਮਿਲੇ ਸੀ, ਵਾਹਵਾ ਗੱਲਾਂ ਕਰੀਆਂ ਅਸੀਂ।
ਅੱਛਾ ਯਾਰ, ਧੰਨਵਾਦ। ਬਿਲਕੁਲ ਬਿਲਕੁਲ ਬਿਲਕੁਲ, ਬੜਾ ਪਿਆਰ ਹੈ ਉਹਨਾਂ ਨਾਲ, ਬੜੇ ਭਰਾ ਨੇ ਆਪਣੇ ਉਹ, ਪੰਜਾਬ 'ਚ ਟੀਚਰ ਨੇ ਉਹ
ਤੇ ਹਾਂ ਵਧੀਆ, ਹੁਣ ਇੱਥੇ ਨਹੀਂ ਰਹਿ ਰਹੇ ਉਹ, ਰੋੜੀ ਤਾਂ ਨਹੀਂ ਰਹਿੰਦੇ, ਉੱਥੇ ਰਹਿੰਦੇ ਹੈਗੇ।
ਨਹੀਂ ਰਹਿੰਦੇ।
ਲਓ ਭਾਈ ਲੂਣ ਲੈ ਲਓ। ਹਾਂ
ਉਹ ਮੇਰਾ ਵੀਰ ਨਾ ਸੇਵਕਾ,
ਹਾਂ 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 ਠੀਕ ਆ ਬਾਈ
ਉਹ ਵਧੀਆ ਇੱਕ ਪਲੇਅਰ ਵੀ ਸੀਗਾ, ਉਹ ਰਾਮਲੀਲਾ ਦੇ ਡਾਂਸ ਡੂੰਸ ਵੀ ਕਰਿਆ ਕਰਦਾ ਸੀ
ਜੰਟੂ। ਹਾਂ ਹਾਂ ਉਹ ਸਾਰੀਆਂ ਗੱਲਾਂ ਮੈਨੂੰ ਕਰੀਆਂ ਸੀ, ਦੱਸੀਆਂ ਸੀ ਉਹਨਾਂ ਨੇ, ਤੇ ਉੱਥੇ ਮੈਂ ਵਲੌਗ ਚ ਪਾਈ ਸੀ ਕਲਿੱਪ ਉਹਨਾਂ ਨੇ ਥੋੜੀ।
ਤੇ ਬੜੇ ਸੋਹਣੇ ਭੰਗੜੇ ਭੁੰਗੜੇ ਪਾਉਂਦਾ ਉਹ ਹਨਾ।
ਹਾਂ ਉੱਥੇ ਖੁੱਲ ਕੇ ਇੰਜੋਏ ਕਰਿਆ ਪੂਰਾ।
ਉਮਰ ਸੀ ਉਸ ਟਾਈਮ ਤੇ ਉਹਦੀ, ਉਮਰ ਸੀ ਉਸ ਟਾਈਮ ਤੇ ਉਹਦੀ, ਬੜੇ ਭੰਗੜੇ ਭੁੰਗੜੇ ਪਾਉਂਦਾ ਲਾਲਾ ਹਨਾ।
ਹਾਂ ਖੁੱਲ ਕੇ ਇੰਜੋਏ ਕਰਿਆ ਉੱਥੇ ਪੂਰਾ। ਹਾਂ ਤੇ ਬਾਕੀ ਸੁਭਾਅ ਦੇ ਬਹੁਤ ਚੰਗੇ ਲੱਗੇ ਬਈ ਮੈਨੂੰ।
ਨਹੀਂ ਠੀਕ ਨੇ ਬੰਦੇ,
ਹਾਂ ਤੇ ਉਸ ਟਾਈਮ ਦੇ ਪਲੇਅਰ ਆ ਅਸੀਂ ਕਹਿੰਦੇ ਫਿਰ ਭਾਈ, ਮੈਂ ਕਿਹਾ ਅਸੀਂ ਵੀ ਪਿੰਡ ਸੂਰਤੀ ਆ, ਕਹਿੰਦੇ ਕਾਲਾ ਭਲਵਾਨ, ਮੈਂ ਕਿਹਾ ਹਾਂਜੀ ਆਪਣਾ ਗੁਆਂਢੀ ਆ ਹੈਂ।
ਨਹੀਂ ਵਧੀਆ।
ਤੇ ਹਾਂ ਬਾਕੀ ਬਈ ਗੱਲ ਉੱਥੇ ਹੀ ਮੁੱਕਦੀ ਆ ਕਿ ਸੁਨੇਹਾ ਉੱਠਿਆ ਕਰੋ ਤੇ ਆਪਦਾ ਹਲਕੀਆਂ ਫੁਲਕੀਆਂ ਕਸਰਤਾਂ ਕਰਿਆ ਕਰੋ, ਤੇ ਆਪਦੇ ਸਾਰੇ ਦਿਨ ਦੇ ਕੰਮ ਅੱਧੇ ਦਿਨ ਚ ਮੁੱਕ ਜਾਂਦੇ ਜੇ ਸੁਨੇਹਾ ਉੱਠਦੇ ਆਪਾਂ।
ਧੰਨਵਾਦ ਉਹਨਾਂ ਵੀਰਾਂ ਦੇ ਹਨਾ ਜਿਹੜੇ ਯਾਦ ਕਰਦੇ। ਠੀਕ ਆ ਬਾਈ ਜੀ, ਠੀਕ। ਹਾਂ ਜ਼ਰੂਰੀ ਆ ਬਾਈ। ਅੱਗੇ ਤਾਂ ਹੁਣ ਨਹੀਂ ਸੇਵਕਾ, ਅੱਗੇ ਕੀ ਸੀ ਨਾ, ਅੱਗੇ ਬਾਈ ਖੇਤੀ ਦਾ ਕੰਮ ਹੀ ਬਹੁਤ ਸੀਗਾ, ਖਾਲਾਂ ਵੱਟਾਂ ਦਾ ਹਨਾ, ਸਵਾਰਨ ਦਾ।
ਹੂੰ ਹਾਂਜੀ ਬਈ। ਹਾਂ
ਫਿਰ ਜੇ ਵਿਹਲੇ ਸੀਗੇ ਤਾਂ ਆਪਾਂ ਫਿਰ ਮਿੱਟੀ ਲਿਆਉਣੀ ਲੱਗ ਜਾਂਦੇ ਸੀ,
ਹਾਂ ਉਦੋਂ ਟੱਕਾਂ ਵਾਲਾ ਕੰਮ ਹੁੰਦਾ ਸੀ ਉਹ ਯਾਰ।
ਟੱਕਾ ਨਾਲ ਟਰਾਲੀਆਂ ਭਰ ਕੇ ਲਾਉਂਦੇ ਜਦ ਜਦ ਕੇ ਬਾਈ ਵੀ ਖੂੰਜਾ ਨਾ ਮੇਰਾ ਪਹਿਲਾਂ ਭਰਦੇ ਕੋਈ ਤੇ ਮੇਰੇ ਨਾਲ ਕੋਈ ਪਹਿਲਾਂ ਨਾ ਚੱਕਦੇ।
ਹਾਂ
ਇੱਕ ਵਾਰੀ ਅਸੀਂ ਇਹਨਾਂ ਦੇ ਮਲਕੀਤ ਕੇ ਮਿੱਟੀ ਪਾਉਂਦੇ ਸੀ, ਇੱਥੇ ਘਰ ਬਣਾਇਆ ਸੀ ਇਹਨਾਂ ਨੇ, ਉਹ ਮੁੰਡਿਆਂ ਨੂੰ ਆ ਰਿਹਾ ਹਰਦੀਪ ਨੂੰ, ਮੈਂ ਤੇ ਮੋਟੂ ਸੀਗੇ, ਉਹ ਟਿੱਬੀਆਂ ਤੋਂ ਲਿਆਏ ਸੀਗੇ।
ਹਾਂ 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 ਅੱਛਾ
ਤੇ ਮੋਟੂ ਨੂੰ ਮੈਂ ਆਖਿਆ ਬੇਇੱਜ਼ਤੀ ਨਾ ਕਰਾ ਦੀ ਕਿਤੇ, ਅਸੀਂ ਦੋਨੇ ਇੱਕ ਥਾਂ ਲੱਗ ਗਏ।
ਜਿਹਦਾ ਜਿਹਦਾ ਹੀ ਹੋ ਗਿਆ ਕੰਮ।
ਬਾਕੀਆਂ ਨਾਲ ਜਿਦਾ ਜਿਦਾ ਹੀ ਸੀ, ਅੰਦਰੋਂ ਰਹਿੰਦੀ ਸੀ ਨਾ ਵੀ ਆਪਣੇ ਨੂੰ ਕੋਈ ਪਹਿਲਾਂ ਉਹ ਨਾ ਭਰਦੇ।
ਹਾਂ
ਉਹਦਾ ਵੀ ਇੱਕ ਤਰੀਕਾ ਹੁੰਦਾ ਸੀਗਾ ਖੂੰਜਾ ਚੱਕਣ ਦਾ ਵੀ।
ਹਾਂ ਹਾਂ ਹਾਂ
ਜਿਹੜਾ ਤਾਂ ਹੁਣ ਖੁੱਲਾ ਟੱਕ ਸਿੱਟੀ ਜਾਂਦਾ, ਉਹਦਾ ਦੂਜੇ ਦੀ ਮੇਰ 'ਚ ਜਾਈ ਜਾਂਦਾ ਸੀਗਾ, ਫੈਲਰ ਜਾਂਦਾ ਸੀ।
ਹਾਂ, ਉਹ ਫੈਲਰ ਜਾਂਦਾ ਸੀਗਾ
ਜਿਹੜਾ ਹੁਣ ਟੱਕ ਪੱਟਿਆ ਤੇ ਆਪਦੀ ਮੇਰ 'ਚ ਰੱਖਿਆ, ਹਾਂ ਪੁੱਠਾ ਸਿੱਟਿਆ ਬਾਈ।
ਵੀ ਮੋਦੀ ਕਹਾ ਦਿੱਤੇ। ਹਾਂ ਹੂੰ
ਇਹ ਇੱਕ ਤਰੀਕਾ ਦੱਸ ਦਿੰਦੇ ਆ ਵੀਰਾਂ ਨੂੰ ਕਿ ਇਹਨਾਂ ਨੇ ਕੋਈ ਕੰਪੀਟੀਸ਼ਨ ਦੇ ਵਿੱਚ ਟਰਾਲੀ ਭਰਨ ਚ ਆਉਣਾ ਹੋਵੇ, ਇਹ ਵੀ ਇੱਕ ਤਰੀਕਾ ਸੀ ਵੀ ਟੱਕ ਪੱਟਿਆ ਪੁੱਠਾ ਕਰਿਆ, ਖੂੰਜੇ ਦੇ ਨਾਲ ਲਾਈ ਗਿਆ।
ਹਾਂ ਹਾਂ ਆਪਦਾ ਇਹ ਕਈ ਦਿਨਾਂ ਤੋਂ ਬਸ ਮੈਂ ਵੀ ਗੱਲ ਠੀਕ ਹੈ ਜੀ ਕਰਦਾ ਰਹਿੰਦਾ ਸੀ ਕਿ ਅਸੀਂ ਟਿੱਬੇ ਤੇ ਜਾਵਾਂਗੇ, ਰੇਤਾ ਲਿਆਵਾਂਗੇ। ਉਹਦੇ ਕੁਦਰਤੀ ਮਨਪ੍ਰੀਤ ਨੂੰ ਬੁਖਾਰ ਚੜਦਾ ਸੀ ਤੇ ਗੱਗੂ ਫਿਰ ਮਿਸਤਰੀ ਕੋਲੇ ਕੰਮ ਸੀ ਥੋੜਾ ਜਿਹਾ, ਤੇ ਮੈਂ ਕਹੇ ਤਾਂ ਧਰ ਰੱਖੇ ਸੀ ਕਿ ਮੈਂ ਕਿਹਾ ਚੱਲ ਗੱਗੂ ਨੂੰ ਲੈ ਜਾਂਗੇ, ਦੋਨੇ ਜਣੇ ਹੀ ਵਗ ਜਾਂਗੇ। ਉਹਨੇ ਮੈਨੂੰ ਲੱਖਾ ਕਹਿੰਦਾ ਇੱਥੇ ਝਿਰੀ ਲੱਗੀ ਹੋਈ ਹੈ, ਤੂੰ ਕਹਿੰਦਾ ਫੱਤੇ, ਹਾਂ ਫੱਤੇ ਵਾਲੂ।
ਫੱਤੇ ਫੱਤੇ ਵਾਗੋ
ਫਿਰ ਮੈਂ ਉੱਥੋਂ ਲੈ ਆਇਆ ਸੀਗਾ ਰੇਤਾ। ਵੀ ਇੱਕ ਵੀਰ ਕਹਿੰਦਾ ਸੀ ਬਈ gym ਲਾਉਣਾ ਜ਼ੋਰ ਦਿਖਾ ਦਿੰਦਾ, ਵੀ ਐਡੀ ਕੋਈ ਗੱਲ ਨਹੀਂ ਹਨਾ ਵੀ ਜ਼ੋਰ ਜ਼ੋਰ ਵਾਲੀ ਉਹਦਾ, ਹਾਂ ਕਿੱਡੀ ਕੀ ਗੱਲ ਹੁੰਦੀ ਟਰਾਲੀ ਦੋ ਜਣਿਆਂ ਨੂੰ ਤਾਂ ਕੋਈ ਵੱਡੀ ਗੱਲ ਨਹੀਂ ਟਰਾਲੀ ਭਰਨੀ।
ਭਰਦੇ ਹੀ ਰਹਿਣਾ ਜ਼ੋਰ ਤਾਂ ਸੁਹਾਗਾ ਸੁਗਾ ਨਹੀਂ, ਬੰਦੇ ਵਾਲਾ ਸੁਹਾਗਾ ਸੁਗਾ ਬਣਾਵਾਂ, ਖਿੱਚਿਆ ਕਰਾਂਗੇ ਕੱਚੇ ਥਾਂ ਤੇ,
ਹਾਂ ਤੇ ਖੁੱਲਾ ਥਾਂ ਬਣਾ ਤੂੰ ਉੱਥੇ, ਫਿਰ ਆਪਾਂ ਪਹੁੰਚਿਆ ਕਰਾਂਗੇ ਲਾਜ਼ਮੀ।
ਹਨਾ। ਹਾਂ ਸੁਹਾਗਾ ਸੁਗਾ ਬਣਾਵਾਂਗੇ, ਟੈਟੂ ਜੇ ਖਿੱਚ ਲਿਆ ਕਰਾਂਗੇ, ਜਵਾਕਾਂ ਨੂੰ ਖਿੱਚਾ ਦਿਆ ਕਰਾਂਗੇ ਬਸ।
ਹਾਂ ਤੇ ਅਗਲੀ ਗੱਲ ਕਲਿਆ ਹਨਾ, ਕਈ ਵੀਰ ਕਹਿ ਦਿੰਦੇ ਆ ਬਈ ਹਨਾ ਕਿ ਪਿੱਛੇ ਜੇ ਪਰਸੋਂ ਚੌਥੇ ਵੀ ਇੱਕ ਵੀਰ ਕਹਿੰਦਾ ਸੀਗਾ ਬਈ ਕਿ ਖੇਤ ਹੀ gym ਹੁੰਦੀ ਆ ਹਨਾ, ਵੀ gym ਜਾਣ ਦੀ ਕੀ ਲੋੜ ਹੈਗੀ, ਵੀ ਦਿਨ ਰਾਤ ਦਾ ਫਰਕ ਆ ਵੀ ਦੋਨੇ ਚੀਜ਼ਾਂ ਦਾ।
ਦੋਨੇ ਗੱਲਾਂ ਨੇ ਮੇਰਾ ਭਰਾ, ਨਾਲੇ ਰੋਜੀ ਰੋਟੀ ਚੱਲਦੀ, ਨਾਲੇ ਚੱਲਦੀ ਮਾਪਿਆਂ ਦੀ ਦਵਾਈ ਹੈ।
ਹਾਂ
ਤਾਂਗੋ ਜਾਗੋ gym ਵਾਲਿਆਂ ਦੀ ਆਈ ਹੈ, ਇਹ ਤਾਂ ਬਾਈ ਆਈ ਹੈ ਗੱਲ ਤੈਨੂੰ ਮੈਂ ਐਸਾ ਸਾਰੀਆਂ ਗੱਲਾਂ ਨੇ।
ਤੇ
ਹੁਣ ਰੁਜ਼ਗਾਰ ਵੀ ਹੈ ਤੇ ਕਿਸੇ ਜਿਹੜੇ ਵਿਹਲੇ ਵੀਰ ਨੇ ਨਾ, ਵਿਹਲੇ ਜਵਾਕ ਨੇ ਆਪਣੇ, ਜਿਨ੍ਹਾਂ ਨੂੰ ਖੇਤੀ ਦਾ ਕੰਮ ਹੀ ਨਹੀਂ, ਉਹਨਾਂ ਨੂੰ ਨਸ਼ੇ ਵਾਲੇ ਪਾਸੇ ਧਿਆਨ ਭਟਕਾ ਕੇ gym ਵਾਲੇ ਪਾਸੇ ਲਾਉਣਾ ਕੋਈ ਮਾੜੀ ਗੱਲ ਨਹੀਂ ਬਾਈ।
ਹਾਂ ਨਸ਼ਿਆਂ ਤੋਂ, ਹਾਂ ਹਾਂ ਜੇ ਕਿਸੇ ਵੀਰ ਦਾ ਵੀ ਜ਼ੋਰ ਲਾਉਣ ਵਾਲੇ ਪਾਸੇ ਧਿਆਨ ਲੱਗਦਾ, ਬਹੁਤ ਸੋਹਣੀ ਗੱਲ ਹੈਗੀ, ਤੰਦਰੁਸਤੀ ਵਾਲੇ ਪਾਸੇ ਵੱਧਦਾ ਬੰਦਾ।
ਬਹੁਤ ਸੋਹਣੀ ਗੱਲ ਹੈ ਹਨਾ। ਨਹੀਂ ਜਾਂਦੇ ਨਹੀਂ ਸੇਵਕਾ
ਹਾਂ ਤੇ ਬਾਕੀ ਇੱਕ ਗੱਲ ਮੈਂ ਪਹਿਲਾਂ ਵੀ ਜਿਹੜੀ ਹਮੇਸ਼ਾ ਕਹਿੰਦਾ ਉਹਨਾਂ ਗਾ ਕਾਲਿਆ, ਹੁਣ ਖੇਤੀ ਦਾ ਉਹਨਾਂ ਕੰਮ ਨਹੀਂ ਰਿਹਾ।
ਬਾਈ, ਰਹੇ ਹੀ ਨਹੀਂ, ਬਾਲਾ ਡੇਢਾ ਕੰਮ ਹੋ ਗਿਆ।
ਹਾਂ ਨੱਕੇ ਪੱਕੇ ਬਣਾ ਰੱਖੇ ਆ ਤੇ ਚੱਪੂ ਚੱਕ ਕੇ ਗਏ ਕਿੱਲੇ ਕਿੱਲੇ ਦੇ ਬਈ ਕਿਆਰੇ ਆ ਇਹਨਾਂ ਦੇ, ਤੇ ਕਹੀ ਦਾ ਵੀ ਕੰਮ ਨਹੀਂ ਕਰਨਾਗਾ।
ਆਉਂਦੇ ਦਿਨਾਂ ਦੇ ਵਿੱਚ ਤੈਨੂੰ ਮੈਂ ਇੱਕ ਹੋਰ ਦੱਸ ਦਿੰਦਾ,
ਹਾਂ
ਇੱਧਰ ਤਾਂ ਪੈ ਚੁੱਕੀਆਂ ਕਰਨੌਲੀ ਬੰਨੀ ਤੋਂ ਪਾਈਪ ਲੈਣਾ ਵਾਹਣ ਦੇ ਵਿੱਚ, ਆਪਦੇ ਆਪਦੇ ਵਾਹਣ 'ਚ ਹੀ ਆਪਦੀਆਂ ਮੋਟਰ ਦੀਆਂ, ਐ ਲਾ ਲਾ ਵੀ ਫੁੱਟ ਵਾਲੀਆਂ ਲਾ ਲਾ, ਚੌਵੀ ਇੰਚੀਆਂ ਲਾ ਲਾ, ਅਠਾਰਾਂ ਇੰਚੀਆਂ ਲਾ ਲਾ, ਹਨਾ।
ਆਪਦੀਆਂ। ਹਾਂ ਹਾਂ ਹੂੰ
ਜੇ ਤਿੰਨ ਮੋਟਰਾਂ ਨੇ, ਤਿੰਨ ਮੋਟਰਾਂ ਇੱਕ ਪਾਈਪ ਦੀ ਟਪਾਉਂਦੇ ਨੇ, ਪਾਨੇ ਨਾਲ ਨੱਕਾ ਕੱਸਦੇ ਨੇ ਤੇ ਮੂਰਲਾ ਪਾਨੇ ਨਾਲ ਖੋਲਦੇ, ਕਹੇ ਦਾ ਤਾਂ ਕੰਮ ਹੀ ਚੱਕਦਾ ਹਨਾ।
ਹਾਂ ਬਸ ਕਹੇ ਦੀ ਲੋੜ ਨਹੀਂ ਗੀ। ਤੇ ਗੱਲ ਫਿਰ ਜਿਹੜੀ ਉੱਥੇ ਕਰਦਾ ਸੀ ਕਾਲਿਆ ਜਿਹੜੀ ਹਨਾ, ਹੁਣ ਮੰਨ ਲਾ ਆਪਾਂ ਕੋਈ ਕੰਮ ਨਹੀਂ ਕਰਦੇ, ਸਿਆਲ ਆ ਮੰਨ ਲਾ ਵਿਹਲਾ ਲੰਘ ਗਿਆ ਤਿੰਨ ਮਹੀਨੇ ਐ ਮੰਨ ਲਾ ਹਨਾ, ਤੇ ਜਿੱਦੇ ਉਦੋਂ ਬਾਅਦ ਇੱਕੇ ਦਮ ਕਹੀ ਦਾ ਕੰਮ ਕਰਿਆ ਕਿਸੇ ਨੇ, ਘੰਟਾ ਕਰਿਆ, ਦੋ ਘੰਟੇ ਕਰਿਆ, ਚਾਰ ਘੰਟੇ ਕਰਿਆ ਬਈ ਹਨਾ, ਸੀਜ਼ਨ ਮੌਕੇ ਮੰਨ ਲਓ ਉਦੋਂ ਸਰੀਰ ਤਕਲੀਫ ਮੰਨਦਾ ਬਈ, ਤੜਕੇ ਉੱਠ ਕੇ ਮੋਢੇ ਬਾਹਾਂ ਫੜਦੇ ਆ ਕਿ ਮੇਰਾ ਤਾਂ ਬਈ ਸਰੀਰ ਦੁਖਦਾ, ਤਿੰਨ ਚਾਰ ਦਿਨ ਹਾਏ ਬੂ ਕਰਦੇ ਆ।
ਲਾਂਗੇ ਬਾਈ ਤਕਲੀਫ ਆ ਉਹਨੂੰ
ਉਹ ਚੀਜ਼ ਉਦੋਂ ਨਹੀਂ ਆਉਂਦੀ ਬਈ ਜਦੋਂ ਬੰਦਾ ਰੋਜ਼ gym 'ਚ ਘੰਟਾ ਜ਼ੋਰ ਲਾ ਕੇ ਆਉਂਦਾ, ਗਰਾਊਂਡ ਗਰਾਊਂਡ 'ਚ ਜ਼ੋਰ ਲਾ ਕੇ ਆਉਂਦਾ ਗਾ, ਉਹ ਚੀਜ਼ ਦਾ ਸਭ ਤੋਂ ਵੱਡਾ ਫਾਇਦਾ ਕਹਿ ਸਕਦੇ ਆ। ਬਾਕੀ ਸਿਹਤ ਤੰਦਰੁਸਤ ਆ, ਇਹ ਪਹਿਲੇ ਨੰਬਰ ਤੇ ਹੈਗੀ ਆ।
ਨਹੀਂ, ਉਹਦੇ ਜਿਹੜਾ ਦਿਮਾਗ ਦਾ ਲਾ ਲਓ, ਉਹਦੇ ਪ੍ਰੈਸ਼ਰ ਹੀ ਨਹੀਂ ਪੈਂਦਾ।
ਨਹੀਂ ਬਈ ਦਿਮਾਗ ਦੀ ਬਈ ਬਈ ਰੀਫਰੈਸ਼ ਹੋ ਜਾਂਦਾ ਦਿਮਾਗ, ਇੱਕ ਘੰਟਾ ਐਕਸਰਸਾਈਜ਼ ਰੋਜ਼ ਕਰਕੇ ਦੇਖੋ ਐ ਫਰੈਸ਼ ਰਹੋਗੇ, ਦਿਮਾਗ ਤਰੋਤਾਜ਼ਾ ਰਹੂਗਾ ਬਈ।
ਤੇ
ਹੁਣ ਬਹੁਤੀਆਂ ਵਕਾਲਤਾਂ ਭਰਾ ਆਉਂਦੀਆਂ ਨਹੀਂ, ਦੇਸੀ ਜੇ ਬੰਦੇ ਆ, ਦੇਸੀ ਜਿਹੀਆਂ ਸਾਡੀਆਂ ਗੱਲਾਂ ਨੇ, ਦੇਸੀ ਦੀਆਂ ਰਹਿਣ ਸਹਿਣ ਨੇ, ਪਿੰਡਾਂ ਦੇ ਮਾਹੌਲ ਨੇ।
ਹਾਂ ਗੱਲਾਂ ਨੇ। ਹਾਂਜੀ ਬਾਈ ਜੀ,
ਫਿਰ ਸਾਨੂੰ ਬੈਕਵਰਡ ਮੰਨ ਲਓ ਤੇ ਭਾਵੇਂ ਵਾਰਡ ਮੰਨ ਲਓ, ਜੋ ਕੁਛ ਮਰਜ਼ੀ ਮੰਨ ਲਓ, ਹਨਾ।
ਹਾਂਜੀ ਬਾਈ ਜੀ। ਤੇ ਸਾਫ ਸੁਥਰੀ ਗੱਲਬਾਤ ਕਰਦੇ ਹੁੰਦੇ, ਸਿੱਧੀ ਜੀ ਭਾਸ਼ਾ 'ਚ, ਕੋਈ ਉਲਝਾ ਕੇ ਗੱਲ ਕਦੇ ਕਰੀ ਨੀ ਗੀ।
ਬਸ
ਤੇ ਬਾਕੀ ਕਾਲਿਆ ਹਾਂ
ਟੇਢੀ ਤਾਂ ਕਦੇ ਹੁੰਦੀ ਹੀ ਨਹੀਂ ਨਾ, ਅਲਝਾਉਣ ਵਾਲਾ ਤਾਂ ਕੰਮ ਹੀ ਨਹੀਂ। ਸਿੱਧਾ ਸਪਸ਼ਟ ਜਿਹਾ ਸਵਾਲ ਆਪਾਂ ਤਾਂ ਸਿੱਧਾ ਦੱਸ ਦਿੰਦੇ। ਹੁਣ ਖੂੰਜਾ ਚੱਕਣ ਵਾਲਾ ਦੱਸਤਾ ਵੀ ਭਾਈ ਐ ਸਲੋਟ ਇਹਨੂੰ ਮੋੜ ਕੇ ਟੱਕ ਸਿੱਟ ਲਾ ਤਾਂ ਆਪਾਂ ਖੂੰਜਾ ਚੱਕ ਦਿਆਂਗੇ, ਜੇ ਖੁੱਲੀ ਮਿੱਟੀ ਸਿੱਟ, ਹਾਂ ਟੇਢਾ ਟੱਕ ਸਿੱਟਣਾ ਪਊਗਾ, ਸਿੱਧਾ ਕੰਮ ਕਰਨਾ।
ਹਾਂ, ਸਿੱਧਾ ਕੰਮ ਕਰਨ ਵਾਸਤੇ ਟੇਢਾ ਟੱਕ ਸਿੱਟਣਾ ਪਊ। ਹਾਂ, ਲੋਟਾ ਕੰਮ ਆ। ਤੇ ਬਾਕੀ ਠੀਕ ਹੈ ਕਾਲਿਆ, ਬਹੁਤ ਸੋਹਣੀਆਂ ਗੱਲਾਂ ਬਾਤਾਂ ਚੱਲ ਰਹੀਆਂ ਹਜੇ ਵੀ। ਮੈਂ ਤੇ ਕਾਲਾ ਇੱਥੇ ਖੜ ਕੇ ਪੰਜ ਸੱਤ ਮਿੰਟ ਗੱਲਾਂ ਕਰਾਂਗੇ ਤੇ ਫਿਲਹਾਲ ਕੈਮਰਾ ਅਸੀਂ ਬੰਦ ਕਰ ਦਿਆਂਗੇ।
ਬਿਲਕੁਲ ਭਾਈ,
ਹਾਂ ਸਹੀ ਹੈ।
ਓਕੇ, ਮਿਹਰਬਾਨੀ, ਧੰਨਵਾਦ, ਧੰਨਵਾਦ ਸਾਰੇ ਵੀਰਾਂ ਦਾ, ਸੱਜਣਾ ਮਿੱਤਰਾਂ ਦਾ।
ਤੇ ਧੰਨਵਾਦ ਸਾਰੇ ਵੀਰਾਂ ਦਾ, ਹਜੇ ਐਂਡ ਤੱਕ ਦੇਖ ਲਿਓ, ਜੁੜੇ ਰਹੋ।
ਦੇਖਦੇ ਰਹੋ, ਜੁੜੇ ਰਹੋ ਮੇਰਾ ਵੀਰ, ਚੜ੍ਹਦੀ ਕਲਾ 'ਚ ਰਹੋ, ਬਾਕੀ ਜਿੱਥੇ ਵੀ ਰਹੋ ਸਿਹਤਮੰਦ ਰਹੋ।
ਹਾਂਜੀ ਲੋਟ ਆ ਬਾਈ। ਬੈਨਾਂ ਰੁਕੀ ਜੀ ਕਿਵੇਂ ਜਾਂਦੀ ਇੱਥੇ ਕਾਲਿਆ?
ਦੇਖੋ ਯਾਰ ਕੋਈ ਫੰਕਸ਼ਨ ਫੰਕਸ਼ਨ ਹੋਣਾ ਸਕੂਲ ਦੇ ਵਿੱਚ, ਬੱਚੇ ਨੇ ਸਕੂਲ ਵਾਲੇ।
ਹਾਂਜੀ ਬਾਈ ਜੀ।
ਸਤਿ ਸ੍ਰੀ ਅਕਾਲ ਭਾਈ ਗੋਰੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਬਾਈ ਗੋਰੀ, ਸਤਿ ਸ੍ਰੀ ਅਕਾਲ। ਲੋਟਾ ਆ ਗਏ ਡਿਊਟੀ ਤੇ? ਠੀਕ ਹੈ ਜੀ। ਬਠਿੰਡਾ ਹੀ ਬਠਿੰਡਾ, ਸਿੱਧਾ ਸਰਦੂਲਗੜ੍ਹ ਤੋਂ ਬਠਿੰਡਾ। ਤੇ ਸਮਾਂ ਹੋ ਗਿਆ ਪੌਣੇ ਕੁ ਬਾਰਾਂ ਵਜੇ ਦਾ। ਸਰਦੂਲਗੜ੍ਹ ਗੇੜਾ ਲਾਇਆ ਦਸ, ਛੋਟਾ ਜਿਹਾ ਕੰਮ ਸੀਗਾ, ਆਉਣ ਜਾਣ ਕਰਿਆ, ਕੋਈ ਕਲਿੱਪ ਵਾਲੀ ਬਣਾਈ ਨਹੀਂ। ਤੇ ਕੱਲ ਸ਼ਾਮ ਨੂੰ ਐਂ ਲੱਗਦਾ ਸੀਗਾ ਕਿ ਬੁਖਾਰ ਚੜੂਗਾ, ਬੁਖਾਰ ਤਾਂ ਨਹੀਂ ਹੋਇਆ, ਪਰ ਸਵੇਰੇ ਉੱਠ ਕੇ ਜ਼ਿੰਦਗੀ ਜ਼ੁਕਾਮੋ ਜ਼ੁਕਾਮੀ ਜ਼ਰੂਰ ਹੋ ਗਈ। ਬਠਿੰਡੇ ਟੂ ਸਰਦੂਲਗੜ੍ਹ ਤੇ ਬੱਸਾਂ ਲਾਉਂਦੀਆਂ ਰਹਿੰਦੀਆਂ ਗੇੜੇ, ਤੇ ਥੋੜਾ ਟਾਈਮ ਰੈਸਟ ਫਰਮਾਉਣ ਦਾ ਮੂਡ ਆ, ਨੀਂਦ ਆਈ ਜਾਂਦੀ ਆ, ਕਿਉਂਕਿ ਗੋਲੀ ਜੀ ਲੈ ਲਈ ਸੀ, ਇਹ ਭੈੜੀ ਕਰਦੀ ਆ ਜ਼ੁਕਾਮ ਵਾਲੀ ਗੋਲੀ ਜੀ, ਮੈਂ ਲੈਂਦਾ ਨਹੀਂ ਹੁੰਦਾ। ਫਿਰ ਮੈਂ ਕਿਹਾ ਸੁਣਕਣਾ ਲੱਗਿਆ ਰਹੂਗਾ, ਤਾਂ ਕਰਕੇ ਛਕ ਲਈ ਇੱਕ ਗੋਲੀ। ਤੇ ਤੇ ਸਮਾਂ ਹੁੰਦਾ ਆਪਣੇ ਸ਼ਾਮ ਦੀ gym ਦੀ ਡਿਊਟੀ ਦਾ, ਤੇ ਅੱਜ ਥੋੜਾ ਜਿਹਾ ਕੰਮ ਜ਼ੁਕਾਮੋ ਜ਼ੁਕਾਮੀ ਹੋਣ ਕਰਕੇ ਪੈ ਗਏ ਸੀਗੇ ਦਸ ਕੁਛ ਟਾਈਮ ਨੀਰਾ ਚਾਰਾ ਪਾ ਕੇ। ਤੇ ਮਾਤਾ ਨੇ ਸਬਜ਼ੀ ਦੀ ਤਿਆਰੀ ਕਰ ਰੱਖੀ ਆ।
ਸਬਜ਼ੀ ਬਣਾ ਲਈ।
ਸਬਜ਼ੀ ਕਾਹਦੀ ਰੱਖੀ ਆ ਮੰਮੀ?
ਸਬਜ਼ੀ ਮੈਂ ਦੱਸਾਂ ਤੈਨੂੰ ਕਾਹਦੀ ਮੈਂ ਦੱਸਾਂ, ਆਲੂ ਛੋਲੂਆ।
ਹਾਂ, ਆਲੂ ਸ਼ੋਲੂ ਹੈ।
ਅੱਜ ਪਹਿਲੇ ਦਿਨ ਛੋਲੂਏ ਦਾਲ ਬਣਾਵਾਂਗੇ।
ਤੇ ਸ਼ੋਲੂ ਦੀ ਬੋਣੀ ਅੱਜ ਹੀ ਕਰੀ ਆ ਭਾਈ।
ਹਾਂ,
ਤੇ ਬਾਈ ਆ ਬੁਢਲਾਡੇ ਸਾਈਡ ਤੋਂ ਵਿਸ਼ਾਲ ਮੱਟੂ ਮੰਮੀ, ਤੇ ਕਹਿੰਦੇ ਕੱਲ ਮਾਤਾ ਜੀ ਦੀ ਹਾਜ਼ਰੀ ਲਵਾਈ ਤੇ ਬਲੌਗ ਸੁੰਨਾ ਸੁੰਨਾ ਲੱਗਿਆ
ਅੱਛਾ। ਅੱਜ ਲਵਾਤਾ ਬੇਟਾ ਮਾਤਾ ਦੀ ਅੱਜ। ਧੰਨਵਾਦ ਤੇਰੇ, ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ ਜਿੰਨੇ channel ਤੇ ਜੁੜੇ ਹੋ, ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਸਾਰਿਆਂ ਨੂੰ, ਤੇ ਮਿਹਰਬਾਨੀ ਭਾਈ। ਤੇ ਅੱਜ ਥੋੜਾ ਜਿਹਾ gym ਤੋਂ ਮੈਂ ਫੇਰ ਲੇਟ ਆਂਗਾ, ਤੇ ਫਿਲਹਾਲ ਆ ਫੋਨ ਫੜ ਰੱਖਿਆ ਜੀ ਬਾਪੇ ਤੋਂ। ਮੈਂ ਕਿਹਾ ਨਾ ਬੋਲਦੇ ਆ ਸਾਰੇ ਵੀਰਾਂ ਦੇ ਜਿਨ੍ਹਾਂ ਨੇ ਹਾਜ਼ਰੀ ਲਵਾਈ ਹੋਈ। ਥੋੜ੍ਹਾ ਜਿਹਾ ਅੱਖਾਂ ਚੋਂ ਪਾਣੀ ਜਿਹਾ ਡਿੱਗ ਰਿਹਾ ਹੁਣੀ, ਮੂੰਹ ਧੋ ਕੇ ਹਟਿਆ ਥੋੜ੍ਹਾ ਜਿਹਾ ਜ਼ੁਕਾਮ ਕਰਕੇ ਹੋਰੂ ਜੇ ਕੰਮ ਹੋ ਰਿਹਾਗਾ। ਤੇ ਮਾਹੌਲ ਅੱਜ, ਮੌਸਮ ਅੱਜ ਕਣੀਆਂ ਆਈ ਵਾਲਾ ਰਿਹਾ ਬਈ, ਤੇ ਧੁੱਪ ਨਿਕਲੀ ਸੀ ਸਵੇਰੇ ਸਵੇਰੇ ਕਿਰਾ, ਬਹੁਤ ਸੋਹਣੀ ਕਰੜੀ ਧੁੱਪ ਨਿਕਲੀ ਸੀਗੀ। ਤੇ ਬਈ ਕਮੈਂਟ ਕਰਨ ਵਾਲਿਆਂ ਦੇ ਸਾਰੇ ਦੀ ਹਾਜ਼ਰੀ ਲਵਾਉਂਦੇ ਤੇ ਐਡਵਾਂਸ 'ਚ ਧੰਨਵਾਦ ਬਾਈ ਗੁਰਦੇਵ ਸੰਧੂ, ਸਤਿ ਸ੍ਰੀ ਅਕਾਲ ਬਾਈ। ਨਰਿੰਦਰ ਸੋਹੀ, ਇੰਦਰਪਾਲ ਸੰਧੂ ਬਾਈ, ਘਰ ਬੁਲਾ ਕੇ ਤੁਹਾਨੂੰ ਨਵੇਂ ਘਰ ਵਾਲਿਆਂ ਨੇ ਬਹੁਤ ਇੱਜ਼ਤ ਦਿੱਤੀ, ਧੰਨਵਾਦ ਬਾਈ। ਤੇ ਮੈਨੂੰ ਵੀ ਵਧੀਆ ਲੱਗਿਆ, ਉਹਨਾਂ ਨੇ ਮੋਹ ਪਿਆਰ ਨਾਲ ਸੱਦਿਆ ਸੀ, ਆਪਾਂ ਗਏ। ਤੇ ਕਰਮਜੀਤ ਕੌਰ, ਪੁਰਾਣੇ ਘਰ ਦਾ ਮਾਹੌਲ ਵੀ ਵਧੀਆ ਸੀ, ਨਵੇਂ ਦੀਆਂ ਵਧਾਈਆਂ, ਸ਼ੁਕਰੀਆ ਜੀ। ਤੇ ਇਹ ਆ ਮੁਹੰਮਦ ਰਿਆਜ਼, ਪਾਕਿਸਤਾਨ ਤੋਂ ਨੇ ਬਾਈ, ਤੇ ਬਹੁਤ ਬਹੁਤ ਧੰਨਵਾਦ ਭਾਈ ਲਹਿੰਦੇ ਪੰਜਾਬ ਵਾਲਿਓ। ਤੇ ਸਤਿ ਸ੍ਰੀ ਅਕਾਲ ਬਾਈ ਗਗਨਦੀਪ ਸ਼ਾਨ, ਕਹਿੰਦਾ ਗੱਗੂ ਨਾਲ ਇੱਕ ਜੱਫੀ ਜ਼ਰੂਰ ਬਾਈ, ਜਦੋਂ ਗੱਗੂ ਨੂੰ ਮਿਲੇ ਆਪਾਂ ਜੱਫੀ ਜ਼ਰੂਰ ਪਾਵਾਂਗੇ। ਨਿਰਵੈਰ ਸੇਖੋਂ ਫ੍ਰੀ ਫਾਇਰ, ਸੀਰ ਢਿੱਲੋਂ ਜੱਗੇ ਨੂੰ ਵਧਾਈਆਂ ਬਾਈ। ਗੁਰੀ ਢੀਂਡਸਾ ਕਹਿੰਦੇ ਸਾਡੇ ਤਾਂ ਸਾਰਾ ਕੰਮ ਠੇਕੇ ਤੇ ਹੋਗਾ, ਸਾਡੇ ਤਾਂ ਬਾਈ ਮੋਹ ਪਿਆਰ ਨਾਲ ਚੱਲਦਾ। ਤੇ ਸੰਦੀਪ ਢਿੱਲੋਂ, ਸ਼ੈਂਟੀ ਸਿੰਘ ਚੀਮਾ ਬਲੌਗਸ ਫਤਿਹਗੜ੍ਹ ਸਾਹਿਬ ਸਰਹੰਦ ਤੋਂ, ਧੰਨਵਾਦ ਬਾਈ, ਸਤਿ ਸ੍ਰੀ ਅਕਾਲ। ਜੱਸੀ ਬੋਟਰਾ, ਅਮਨਦੀਪ ਸਿੰਘ, ਬਹੁਤ ਸਾਰਾ ਪਿਆਰ ਤੁਹਾਡੇ ਵਾਸਤੇ ਬਾਈ। ਅਮਰੀਕ ਸਿੰਘ ਢਿੱਲੋਂ ਤੇ ਸ਼੍ਰੀ ਕੀ ਸਿੰਘ ਪਰਵਿੰਦਰ, ਸੁਖਜਿੰਦਰ ਸਿੰਘ, ਹਰਜੀਤ ਭੁੱਲਰ, ਧੰਨਵਾਦ ਬਾਈ। ਜਸ ਬਰਾੜ ਬਲੌਗਸ, ਰਾਜਵਿੰਦਰ ਸਤਿ ਸ੍ਰੀ ਅਕਾਲ ਜੀ। ਪੰਜਾਬੀ ਬਲੇਜ਼ ਕੀ ਬਲੇਜ਼ਰ, ਪਤਾ ਨਹੀਂ ਕੁਛ ਅੱਗੇ ਨਾ ਅੱਧਾ ਹੀ ਦਿਖ ਰਿਹਾ ਇਹਨਾਂ ਦਾ। ਤੇ ਚਲੋ ਧੰਨਵਾਦ ਬਾਈ। ਭਗਤਾ ਭਾਈ ਏਰੀਏ ਤੋਂ ਗੋਡਾ ਕਹਿੰਦੇ। ਤੇ ਨਿਰਵੈਰ ਸਿੰਘ ਕਾਲਾ ਤੇ ਅਵਤਾਰ ਪਹਿਲ, ਧੰਨਵਾਦ ਬਾਈ। ਤੇ ਗੱਗੂ ਚੀਮਾ ਸਿੰਘ, ਸਤਿ ਸ੍ਰੀ ਅਕਾਲ ਜੀ। ਅੱਗੇ ਹੈਗਾ ਜਸ਼ਨ ਸੰਧੂ, ਗੱਗੂ ਜੀ ਮੈਨੇ ਫੇਰ ਭਾਈ ਆ ਜਾਓ ਬਾਈ ਸੰਗਰੂਰ, ਜ਼ਰੂਰ ਆਵਾਂਗੇ ਬਾਈ। ਤੇ ਨਿੱਕ ਸੁਖਜਿੰਦਰ ਸਿੰਘ ਹੀ ਯੂਜ਼ਰ ਨਾਂ ਨਹੀਂ ਆਇਆ ਬਾਈ। ਅਮਰੀਕ ਸਿੰਘ ਆਸਟ੍ਰੇਲੀਆ, ਇਹਨਾਂ ਨੇ ਥੱਲੇ ਆਪਦਾ ਨਾਂ ਲਿਖਿਆ ਹੋਇਆ, welcome ਬਾਈ। ਪੀ ਵੀ ਗਿਆਰਾਂ ਫਾਰਮਰ, ਪੁਰਾਣਾ ਟਾਈਮ ਚੰਗਾ ਸੀ ਬਾਈ। ਹਾਂਜੀ, ਉਹ ਵਾਕਈ ਬਹੁਤ ਸੋਹਣਾ ਟਾਈਮ ਸੀਗਾ ਤੇ ਚੱਲ ਹੁਣ ਵੀ ਜਿਹੀ ਜ਼ਿੰਦਗੀ ਚੱਲ ਰਹੀ ਹੈ ਸਹੀ ਆ। ਤੇ ਅੱਗੇ ਬਾਈ ਦਾ ਨਾਂ ਨਹੀਂ ਸ਼ੋਅ ਹੋਇਆ ਬਾਈ, ਕੀ ਹਾਲ ਆ? ਤੇ ਬਾਈ ਬਹੁਤ ਸੋਹਣੇ ਆ ਤੇ ਠੀਕ ਆ ਬਾਈ। ਇਹ ਵੀ ਪਾਕਿਸਤਾਨ ਤੋਂ ਨੇਗੇ, ਇਹ ਕੀ ਨਾਂ ਲਿਖਿਆ, ਕੁਛ ਨਾਂ ਨਹੀਂ ਲਿਖਿਆ ਇਹਨਾਂ ਨੇ। ਪਾਕਿਸਤਾਨ ਕਰੂ ਹੈਗੀ ਆ ਕਸੂਰ ਤੋਂ, ਸਿਟੀ ਤੋਂ ਨੌ ਕਿਲੋਮੀਟਰ ਹੈਗਾ, ਕਹਿੰਦੇ ਪਿੱਛੇ ਅਸੀਂ ਬਾਰਡਰ ਤੋਂ। ਠੀਕ ਆ ਬਾਈ ਜੀ। ਜਸ਼ਨ ਸੰਧੂ ਤੇ ਅਮਨਦੀਪ ਸਿੰਘ। ਤੇ ਇੱਕ ਗੇੜਾ ਥੋੜ੍ਹਾ ਜਿਹਾ ਆਪਾਂ ਫੇਸਬੁੱਕ ਤੇ ਵੀ ਲਾਇਆ ਆਉਂਦੇ ਹੈਗੇ। ਰਸ਼ਪਾਲ ਢੀਂਡਸਾ ਬਾਈ ਸਤਿ ਸ੍ਰੀ ਅਕਾਲ। ਜਗਜੀਤ ਸਿੰਘ ਜੀਤਾ, ਗੁੱਡ ਮਾਰਨਿੰਗ ਬਾਈ। ਜਸ਼ ਜਸਮਨ ਬੈਣੀਵਾਲ, ਜਗਜੀਤ ਢਿੱਲੋਂ, ਮਨਰੀਤ ਸਿੰਘ, ਮਨਪ੍ਰੀਤ ਸਿੰਘ ਪੂਲੀ, ਦਿਲਮਹਿਕ ਖਰੋੜ ਗਰਚਾ ਤੇ ਉਪਵਿੰਦਰ ਸਿੱਧੂ, ਗੁਰਪ੍ਰੀਤ ਬਰਾੜ, ਇਹ ਸੁਰਿੰਦਰ ਨਰਾਣੀਆਂ, ਸੁਖਜਿੰਦਰ ਸੁਖਵਿੰਦਰ ਸਿੰਘ, ਗੁਰਸੇਵਕ ਵਲ ਕੀ ਆ ਵਲਥਾ। ਹਾਂ ਬਾਈ ਦੱਸ ਦਿਓ ਜੇ ਗਲਤ ਹੋਇਆ ਤਾਂ ਸਹੀ ਹੋਇਆ। ਤੇ ਬਾਕੀ ਇੰਨਾ ਕੁ ਸੀ ਆਪਣਾ ਅੱਜ ਦਾ ਬਲੌਗ।
Gym ਦੀ ਡਿਊਟੀ ਦੀ ਤਿਆਰੀ ਆ ਤੇ ਇਧਰੋਂ ਇਹਨੂੰ ਦੁੱਧ ਮਿਲਣ ਦੀ ਵਾਰੀ ਆ। ਪੰਗੇ ਜਿਹੇ ਲਈ ਜਾਂਦਾ ਮੰਮੀ, ਐਵੇਂ ਨਹੀਂ ਮੰਜੇ ਤੇ ਪੈਰ ਜੇ ਮਾਰਦਾ ਹੁੰਦਾ ਜਿਵੇਂ ਆ ਬੈਠਾ ਗੱਟੀ ਤੇ।
ਹੈਂ, ਕਿੱਥੇ? ਗੱਡੀ ਤੇ ਕਿਉਂ ਭੱਜਦਾ ਚੜਿਆ ਬੈਠਾ ਆਰਾਮ ਕਰ ਜੋੜੀ ਤੇ ਕਰਨ ਗੱਡੀ ਤੇ।
ਤੇ ਮੱਝ ਥੋੜੀ ਜੀ ਚਾਟ ਤੇ ਹੋਈ ਵੀ ਆ, ਤਾਂ ਕਰਕੇ ਪਾਪਾ ਉਰੇ ਮੂਹਰੇ ਖੜੇ ਆ। ਤੇ ਹੁਣ ਚੱਲਦੇ ਆ gym ਤੇ। ਇਸ ਦੇ ਨਾਲ ਸਮਾਪਤੀ। ਉਮੀਦ ਕਰਦੇ ਆ ਵਧੀਆ ਲੱਗਿਆ ਹੋਊ ਅੱਜ ਬਲੌਗ ਸਾਡਾ। ਤੇ ਬਾਹਲੀ ਗੱਲਬਾਤ ਰਿਕਾਰਡ ਨਹੀਂ ਕਰੀ ਅੱਜ, ਫਿਰ ਥੋੜਾ ਜਿਹਾ ਤਨ ਮਨ ਠੀਕ ਨਹੀਂ ਸੀਗਾ, ਤਾਂ ਕਰਕੇ ਬਸ ਹਾਂ ਸਮਾਪਤੀ ਆ। ਹੁਣ ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।